ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਬਾਈ ਜੀ, ਪਹੁੰਚੇ ਹਾਂ ਅੱਜ ਉਸਤਾਦ ਬਿੰਦਰ ਗਿੱਲ ਜੀ ਇਹਨਾਂ ਦੀ ਛੱਤ ਤੇ। ਉਸਤਾਦ ਜੀ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਾਈ ਹਰ ਥਾਂ ਤੇ ਜਾਈਦਾ, ਸ਼ੌਂਕ ਕਰਾਈਦਾ। ਅੱਜ ਉਸਤਾਦ ਜੀ ਦੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਉਣ ਜਾ ਰਹੇ ਹਾਂ। ਤੇ ਕਬੂਤਰ ਜਿਹੜੇ ਹੈਗੇ ਆ ਕਿਹੜੇ ਕਿਹੜੇ ਨੇ? ਪੁਰਾਣੀਆਂ ਨਸਲਾਂ ਨੇ ਉਸਤਾਦ ਜੀ ਹੁਣਾਂ ਕੋਲ, ਬਾਬਾ ਨਿਹੰਗ ਵਾਲੀਆਂ ਵੀ ਨੇ, ਹੋਰ ਵੀ ਪੰਜਾਬ ਦੀਆਂ ਟੌਪ ਦੀਆਂ ਨਸਲਾਂ ਹੈਗੀਆਂ ਨੇ। ਤੇ ਬਾਜ਼ੀਆਂ ਵੀ ਦੁਆਬੇ ਏਰੀਏ ਦੇ ਵਿੱਚ ਇੱਕ ਵਾਰ ਤੇ ਕਹਿਣ ਦਾ ਮਤਲਬ ਪੂਰਾ ਝੰਡੇ ਗੱਡੇ ਨੇ ਉਸਤਾਦ ਜੀ ਹੁਣਾਂ ਨੇ, ਬਹੁਤ ਬਾਜ਼ੀਆਂ ਜਿੱਤੀਆਂ ਦੁਆਬੇ ਏਰੀਏ 'ਚ। ਇੱਕ ਚੀਜ਼ ਆ, ਹਰ ਬੰਦੇ ਦਾ ਸਮਾਂ ਚੱਲਦਾ, ਕੋਈ ਵੀ ਬੰਦਾ ਹੈਗਾ ਉਹਦਾ ਸਮਾਂ ਚੱਲਦਾ। ਕੋਈ ਵੀ ਐਸਾ ਖਿਡਾਰੀ ਨਹੀਂ ਆ ਵੀ ਜਿਹੜਾ ਲਗਾਤਾਰ ਹਰ ਸਾਲ ਹੀ ਜਿੱਤਦਾ। ਜੇ ਕੋਈ ਖਿਡਾਰੀ ਜਿੱਤਦਾ ਤਾਂ ਦੋ ਜਾਂ ਤਿੰਨ ਸਾਲ ਤੱਕ ਜਾਂਦੀ ਆ ਗੇਮ, ਉਸ ਤੋਂ ਬਾਅਦ ਕੋਈ ਨਾ ਕੋਈ ਨਵਾਂ ਖਿਡਾਰੀ ਆ ਜਾਂਦਾ ਸਾਹਮਣੇ। ਗੱਲ ਕਰੀਏ ਏਰੀਏ ਦੇ ਹਿਸਾਬ ਦੇ ਨਾਲ ਵੀ, ਕਿਸੇ ਏਰੀਏ ਤੋਂ ਜਾ ਕੇ ਦੂਜੇ ਏਰੀਏ 'ਚ ਜਦੋਂ ਅਸੀਂ ਕਬੂਤਰ ਛੱਡਦੇ ਹਾਂ ਤਾਂ ਸਾਰੇ ਖਿਡਾਰੀ ਇਸ ਗੱਲ ਨੂੰ ਮੰਨਦੇ ਆ ਵੀ ਕਬੂਤਰ ਜਿਹੜਾ ਉਹ ਥੱਕ ਜਾਂਦਾ। ਠੀਕ ਹੈ ਨਾ ਉਸਤਾਦ ਜੀ?
ਬਿਲਕੁਲ।
ਕਬੂਤਰ ਜਿਹੜਾ ਥੱਕ ਜਾਂਦਾ, ਦੂਸਰੇ ਏਰੀਏ 'ਚ ਜਾ ਕੇ ਬਾਜੀ ਜਿੱਤਣੀ, ਭਾਵੇਂ ਚੰਗਾ ਖਿਡਾਰੀ ਵੀ ਆ, ਉਹਦੇ ਵਿੱਚ ਕਮੀ ਖਿਡਾਰ 'ਚ ਜਾਂ ਕਬੂਤਰ 'ਚ ਨਹੀਂ ਹੁੰਦੀ। ਕਾਰਨ ਹੁੰਦਾ ਵੀ ਲੰਬਾ ਸਫ਼ਰ ਜਿਹੜਾ ਉਹ ਕਬੂਤਰ ਨੂੰ ਥਕਾ ਦਿੰਦਾ, ਜਿਹਦੇ ਕਰਕੇ ਉਡਾਨ ਦੇ ਵਿੱਚ ਉਹਦੇ ਫਰਕ ਪੈ ਜਾਂਦਾ। ਕਈ ਵਾਰ ਖਿਡਾਰੀ ਜਿਹੜੇ ਛੋਟੇ ਛੋਟੇ ਨਵੇਂ ਖਿਡਾਰੀ ਨੇ, ਉਹ ਬੜਾ ਕਹਿਣਗੇ ਲੈ ਜੀ ਉਹ ਸਾਡੇ ਇੱਧਰ ਆਇਆ ਸੀ ਤੇ ਬਾਜੀ ਨਹੀਂ ਜਿੱਤ ਸਕਿਆ, ਇੱਥੋਂ ਹਾਰ ਕੇ ਗਿਆ। ਹਾਰਨ ਦਾ ਕਾਰਨ ਹੁੰਦਾ ਉਹਨਾਂ ਨੂੰ ਦੂਰੀ ਮਾਰ ਜਾਂਦੀ ਆ, ਥਕਾਵਟ ਮਾਰ ਜਾਂਦੀ ਆ ਪਰਿੰਦੇ ਨੂੰ। ਤੇ ਉਸਤਾਦ ਜੀ ਹੁਣਾਂ ਨੇ ਦੁਆਬੇ ਏਰੀਏ ਦੇ ਵਿੱਚ ਕਾਫੀ ਬਾਜ਼ੀਆਂ ਛੱਡੀਆਂ। ਸਮਾਂ ਸੀ, ਸਮੇਂ ਦੇ ਹਿਸਾਬ ਦੇ ਨਾਲ ਫਿਰ ਕੁਝ ਘਰ ਦੀਆਂ ਕਿਸੇ ਨਾ ਕਿਸੇ ਦੀਆਂ ਮਜਬੂਰੀਆਂ ਬਣ ਜਾਂਦੀਆਂ, ਜਿਹਦੇ ਕਾਰਨ ਗੇਮ ਜਿਹੜੀ ਆ ਉੱਪਰ ਥੱਲੇ ਜਿਹੜੀ ਹੁੰਦੀ ਰਹਿੰਦੀ ਆ, ਲੈਵਲ ਬੰਦੇ ਦਾ ਉੱਪਰ ਥੱਲੇ ਹੁੰਦਾ ਰਹਿੰਦਾ ਆ। ਪਰ ਜਿਹੜੀ ਜਿੱਤ ਹੁੰਦੀ ਆ, ਜਿਹੜੀਆਂ ਜਿੱਤ ਦੀਆਂ ਪ੍ਰਾਪਤੀਆਂ ਹੁੰਦੀਆਂ, ਉੱਥੇ ਦੇ ਉੱਥੇ ਕਾਇਮ ਹੁੰਦੀਆਂ ਨੇ। ਅੱਜ ਜੇਕਰ ਬਾਬੇ ਧੰਨੇ ਦੀ ਗੱਲ ਕਰੀਏ, ਉਸਤਾਦ ਰੋਡਾ ਜੀ ਦੀ ਗੱਲ ਕਰੀਏ, ਹੋਰ ਵੱਡੇ ਖਿਡਾਰੀ ਉਸਤਾਦ ਮਿੱਕੀ ਗਾਮੀਵਾਲ ਕਹਿ ਲਓ, ਸਰਦਾਰ ਬਾਦਲ ਜੀ ਤੇ ਮੋਹਨ ਸਿੰਘ ਬਾਦਲ ਜੀ, ਜਿੰਨੇ ਵੀ ਹੋਏ ਨੇ ਸਭ ਨੇ ਜਿਹੜਾ ਹੈਗਾ ਵੱਡੀਆਂ ਮੱਲਾਂ ਮਾਰੀਆਂ ਨੇ ਤੇ ਅੱਜ ਉਹਨਾਂ ਦਾ ਨਾਮ ਚੱਲਦਾ ਆ। ਜਦੋਂ ਤੱਕ ਬੰਦਾ ਸਾਹਮਣੇ ਬੈਠਾ ਆ ਉਦੋਂ ਤੱਕ ਬੰਦੇ ਦੀ ਓਨੀ ਤਾਰੀਫ ਨਹੀਂ ਹੁੰਦੀ। ਮੈਂ ਇੰਨਾ ਦੇਖਿਆ ਹੈਗਾ, ਜਦੋਂ ਬੰਦਾ ਉਹ ਕੰਮ ਛੱਡ ਦਿੰਦਾ ਉਸ ਤੋਂ ਬਾਅਦ ਉਹਨੂੰ ਜਿਹੜਾ ਜ਼ਿਆਦਾ ਯਾਦ ਕੀਤਾ ਜਾਂਦਾ ਆ। ਉਸਤਾਦ ਜੀ, ਬਾਕੀ ਜਿਹੜੀਆਂ ਤੁਸੀਂ ਦੁਆਬੇ ਏਰੀਏ ਦੇ ਵਿੱਚ ਕਿਹੜੇ ਸੰਨ ਦੇ ਵਿੱਚ ਜਿਹੜੀਆਂ ਜਿਹੜੀਆਂ ਬਾਜ਼ੀਆਂ ਛੱਡੀਆਂ ਸੀ?
ਉਹ ਤਾਂ ਤਕਰੀਬਨ ਦੋ ਹਜ਼ਾਰ ਤਿੰਨ ਚਾਰ, ਦੋ ਹਜ਼ਾਰ ਇੱਕ, ਠੀਕ ਆ, ਜਾਣੀ ਕਿ ਨੜਿਨਵੇਂ ਨੜਿਨਵੇਂ ਕੁ ਤੋਂ ਉਸ ਟਾਈਮ ਉੱਧਰ ਛੱਡੀਆਂ ਨੇ।
ਨੜਿਨਵੇਂ ਤੋਂ।
ਹਾਂ।
ਤੇ ਉੱਧਰ ਜਿਹੜੀ ਕੋਈ ਵੱਡੀ ਬਾਜੀ ਜਿਹੜੀ ਹੋਈ ਹੋਵੇ ਜਿਹਦੇ ਵਿੱਚ ਪੂਰਾ ਨਜ਼ਾਰਾ ਵੱਜਾ ਹੋਵੇ?
ਸਲੇਮਪੁਰ।
ਸਲੇਮਪੁਰ।
ਸਲੇਮਪੁਰ, ਹਾਂ।
ਹੋਰ ਜੀ?
ਅਤੇ ਆਪਣੇ
ਹਾਂਜੀ,
ਜਗਤਪੁਰੇ।
ਜਗਤਪੁਰੇ।
ਹਾਂਜੀ।
ਠੀਕ ਹੈ ਜੀ,
ਜਾਣੀ ਜਿੱਥੇ ਐਨ ਪੂਰੇ ਟੌਪ ਪੰਜਾਬ ਦੇ ਕਬੂਤਰਬਾਜ਼ ਆਏ ਹੋਏ ਸੀਗੇ।
ਠੀਕ ਹੈ ਜੀ।
ਹਾਂ।
ਉਸਤਾਦ ਜੀ, ਹੁਣ ਗੱਲ ਕਰੀਏ, ਕਾਫੀ ਦੇਰ ਹੋ ਗਈ ਆ ਜਿਵੇਂ ਵੀ ਆਪਾਂ ਹੁਣ ਫਿਰ ਉਸ ਤੋਂ ਬਾਅਦ ਆਪਾਂ ਕਬੂਤਰ ਛੱਡਣੇ ਘੱਟ ਕਰ ਦਿੱਤੇ, ਕੀ ਕਾਰਨ ਰਿਹਾ?
ਨਹੀਂ, ਵੈਸੇ ਹੀ ਦੋ ਹਜ਼ਾਰ ਨੌ ਤੋਂ ਮੈਂ ਕਬੂਤਰਾਂ ਧਿਆਨ ਘਟਾਤਾ ਸੀਗਾ।
ਹਾਂਜੀ, ਠੀਕ ਹੈ ਜੀ।
ਹਾਂ, ਨੌ ਦਸ 'ਚ ਯਾਨੀ ਕਿ ਉਸ ਤੋਂ ਬਾਅਦ ਕਦੇ ਕੋਈ ਬਾਜੀ ਛੱਡ ਲਈ, ਕੋਈ ਨਾ ਛੱਡੀ।
ਹਾਂਜੀ
ਹਾਂ, ਬਸ ਇਸ ਤਰ੍ਹਾਂ ਹੀ ਫਿਰ ਹੌਲੀ ਹੌਲੀ ਬਿਲਕੁਲ ਹੀ ਛੱਡਤਾ ਖਹਿੜਾ।
ਹਾਂਜੀ।
ਹਾਂ, ਅਤੇ ਉਹਦੇ ਉਸ ਤੋਂ ਬਾਅਦ ਫਿਰ ਹੁਣ ਹੋ ਗਏ ਦੋ ਕੁ ਸਾਲ ਤੋਂ ਫਿਰ ਰੁਝਾਨ ਜਿਹਾ ਵਧਾਇਆ।
ਹੁਣ ਜਿਹੜਾ ਰੁਝਾਨ ਫੇਰ, ਕਹਿਣ ਦਾ ਮਤਲਬ ਹੁਣ ਜਿੱਦਾਂ ਨਵੇਂ ਖਿਡਾਰੀ ਹੈਗੇ ਨੇ, ਦੇਖਿਆ ਵੀ ਛੋਟੇ ਛੋਟੇ ਮੁੰਡੇ ਵੀ ਹੈਗੇ ਨੇ ਜਿਹੜੇ ਆ ਵਧੀਆ ਬਾਜ਼ੀਆਂ ਮਤਲਬ ਜਿੱਤਣ ਦੇ ਨੇ।
ਹਾਂ,
ਕਈ ਵਾਰ ਇੱਦਾਂ ਹੁੰਦਾ ਆ ਵੱਡੇ ਵੱਡੇ ਖਿਡਾਰੀ ਵੀ ਜਿਹੜੇ ਹੈਗੇ ਆ ਬਾਜ਼ੀਆਂ ਹਾਰ ਜਾਂਦੇ ਆ। ਇਹ ਵੱਡਾ ਜਿਹੜਾ ਕਾਰਨ ਹੁੰਦਾ ਬਾਜੀ ਹਾਰਨ ਦਾ, ਕਿਉਂਕਿ ਇੱਕ ਖਿਡਾਰ ਤੇ ਇੱਕ ਨਵੇਂ ਅਣਜਾਣ ਦਾ ਕੀ ਕਾਰਨ?
ਬਿਲਕੁਲ। ਬਿਲ ਜਿਹੜਾ ਹੁਣ ਨਵੇਂ ਨੇ ਅੰਦਰੋਂ ਜਨੂੰਨ ਹੁੰਦਾ ਵਾ, ਠੀਕ ਆ, ਹੁਣ ਆਪਣਾ ਜਨੂੰਨ ਖਤਮ ਹੋ ਗਿਆ ਬਿਲਕੁਲ।
ਠੀਕ ਹੈ, ਠੀਕ,
ਹੁਣ ਸ਼ੌਂਕ ਮਰਿਆ ਹੋਇਆ, ਕਿਵੇਂ ਦੁਬਾਰਾ ਨਾ ਚਾਲੂ ਕਰਨਾ, ਠੀਕ ਨਹੀਂ?
ਹਾਂਜੀ
ਉਮਰ ਦੇ ਹਿਸਾਬ ਨਾਲ ਫਰਕ ਤਾਂ ਪੈਂਦਾ ਹੀ ਆ ਕਿਸੇ ਗੱਲ 'ਚ ਵੀ।
ਹਾਂਜੀ ਹਾਂਜੀ।
ਹਾਂ, ਬਾਕੀ ਤੁਹਾਨੂੰ ਪਤਾ ਘਰ ਦੀਆਂ ਕਬੀਲਦਾਰੀਆਂ।
ਕਬੀਲਦਾਰੀਆਂ ਮਾਰ ਜਾਂਦੀਆਂ।
ਹਾਂ ਬਿਲਕੁਲ। ਹੁਣ ਚੱਲ ਪਰਮਾਤਮਾ ਦੀ ਕਿਰਪਾ ਨਾਲ ਕੰਮ ਸੈੱਟ ਆ। ਹਾਂ, ਹੁਣ ਫੇਰ ਬਾਜ਼ੀਆਂ ਮਗਰ ਹੋਏ ਆ।
ਹੁਣ ਸੈਫੀ ਵੀਰਾ ਵੀ ਨਾਲ ਜਿਹੜਾ ਹੈਗਾ ਪੂਰੀ ਸਪੋਰਟ ਕਰਨ ਦਿਆ ਹੈਗਾ ਆ।
ਹਾਂ, ਬਿਲਕੁਲ ਬਿਲਕੁਲ।
ਤੇ ਉਸਤਾਦ ਜੀ, ਹੁਣ ਗੱਲ ਆਪਾਂ ਕਰਦੇ ਹਾਂ ਖਿਡਾਰ ਦੀ।
ਹਾਂ, ਬਿਲਕੁਲ, ਹਾਂ।
ਖਿਡਾਰੀ ਕੋਈ ਵੀ ਹੈਗਾ ਜਾਂ ਤੁਸੀਂ ਹੋ ਜਾਂ ਕੋਈ ਵੀ ਹੈਗਾ ਆ, ਆਪਾਂ YouTube ਤੇ ਜੋ ਮਰਜ਼ੀ ਕਹਿੰਦੇ ਰਹਿੰਦੇ ਆ, ਪਰ ਅਸਲੀ ਜਿਹੜੀਆਂ ਗੁਣ ਦੀਆਂ ਗੱਲਾਂ ਹੈਗੀਆਂ ਆ ਉਹ ਨਾ ਦੱਸਦਾ ਨਾ ਫੋਨ ਤੇ ਪਤਾ ਲੱਗ ਸਕਦਾ।
ਹਾਂ, ਉਹ ਕੋਈ ਨਹੀਂ ਦੱਸਦਾ। ਨਾ ਨਾ, ਬਿਲਕੁਲ, ਇਹ ਤਾਂ ਕੋਲੇ ਬੈਠ ਕੇ ਪ੍ਰੈਕਟੀਕਲ ਹੁੰਦੇ ਨੇ।
ਹਾਂਜੀ, ਤੇ ਮਤਲਬ ਕਹਿਣ ਦਾ ਜਿੰਨੀ ਵੀ ਆਪਣੀ ਖਿਡਾਰ ਹੈਗੀ ਆ ਜਿੱਦਾਂ ਇਹ ਵਿੱਚ ਰਹਿ ਕੇ ਕਬੂਤਰਾਂ ਦੇ ਨਾਲ,
ਹਾਂ, ਬਿਲਕੁਲ, ਕਬੂਤਰ ਸਮਝਣਾ ਪੈਂਦਾ।
ਹੁਣ ਜਿੱਦਾਂ ਕੁਝ ਆਪਣੇ ਬਾਹਰ ਵਾਲੇ ਵੀਰ ਆ ਉਹ ਸੋਚਦੇ ਆ ਕਿ ਅਸੀਂ ਬਾਹਰੋਂ ਸ਼ਾਇਦ ਪੈਸੇ ਦੇ ਨਾਲ ਜਿਹੜਾ ਨਾ ਜਿੱਤ ਲਈਏ, ਉਹਦੇ ਨਾਲ ਜਿਹੜੀ ਹੈਗੀ ਆ ਕੱਲੀ ਮਤਲਬ ਜਿਹੜੀ ਖਿਡਾਰ ਆ ਜਿਹੜੀ ਉਹ ਨਹੀਂ ਜਿੱਤੀ ਜਾ ਸਕਦੀ।
ਹਾਂ, ਨਹੀਂ ਨਹੀਂ।
ਠੀਕ ਹੈ ਨਾ ਜੀ?
ਹਾਂ,
ਤੇ ਉਸਤਾਦ ਜੀ, ਜਿਹੜਾ ਆਪਣਾ ਪਾਣੀ ਆ ਜਿਹੜਾ ਤੁਸੀਂ ਵਰਤਦੇ ਸੀਗੇ ਸੀ, ਇਹ ਤੁਸੀਂ ਮਤਲਬ ਕਿਹੜਾ ਪਾਣੀ ਸੀ, ਤੁਹਾਡੇ ਉਸਤਾਦ ਜੀ ਵਾਲਾ ਜਾਂ ਤੁਸੀਂ ਆਪ ਇਹਦੇ ਵਿੱਚ?
ਹਾਂਜੀ। ਨਹੀਂ, ਇਹ ਤਾਂ ਪਹਿਲਾਂ ਤਾਂ ਮੈਂ ਯਾਨੀ ਕਿ ਉਸਤਾਦ ਜੀ ਵਾਲੇ ਵਰਤ ਰਹੇ ਹਾਂ, ਫਿਰ ਬਾਅਦ 'ਚ ਪਾਣੀ ਦਾ ਚਲੋ ਤੁਹਾਨੂੰ ਪਤਾ ਹਰ ਟਾਈਮ ਉਹੀ ਖੇਡ ਨਹੀਂ ਚੱਲਦੀ ਹੁੰਦੀ, ਬਦਲਣਾ।
ਹਾਂਜੀ, ਤੋੜ ਭੰਨ ਕਰਨੇ ਪੈਂਦੀ ਆ।
ਜਿੰਨੇ ਮੌਸਮ ਆ ਉਹੀ ਖੇਡ ਬਦਲਣੀ ਪੈਂਦੀ ਹਰੇਕ 'ਚ ਜਾ ਕੇ।
ਠੀਕ ਹੈ ਜੀ। ਉਸਤਾਦ ਜੀ, ਜਿਹੜੇ ਜਿਹੜਾ ਆਪਾਂ ਪਾਣੀ ਬਣਾਉਂਦੇ ਆ, ਕਹਿ ਦਿੰਦੇ ਆ ਕਿ ਚੁਟਕੀ ਪਾਣੀ ਆ ਵਿੱਚ।
ਹਾਂ,
ਹੁਣ ਚੁਟਕੀ ਦੀ ਜਿਹੜੀ ਮਾਤਰਾ ਹੈਗੀ ਆ, ਸਾਰਿਆਂ ਦੀਆਂ ਚੁਟਕੀਆਂ ਬਰਾਬਰ ਨਹੀਂ ਹੁੰਦੀਆਂ। ਕੋਈ ਵੱਡੀ ਚੁਟਕੀ ਭਰਦਾ, ਚੁਟਕੀ 'ਚ ਬਰਾਬਰ ਕਦੇ ਵੀ ਆਉਂਦੀ ਨਹੀਂ ਹੈਗੀ।
ਬਿਲਕੁਲ। ਨਾ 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 ਨਾ।
ਇਹ ਜਿਹੜਾ ਸ਼ਾਗਿਰਦ ਨੂੰ ਕੋਲ ਬਿਠਾ ਕੇ ਉਹਨੂੰ ਪਾ ਕੇ ਚੁਟਕੀ ਫੇਰ ਹੀ ਦੱਸਣਾ ਚਾਹੀਦਾ, ਕਿਉਂਕਿ ਜੇਕਰ ਆਪਾਂ ਹੁਣ
ਬਿਲ ਬਿਲਕੁਲ ਬਿਲਕੁਲ। ਹੁਣ ਚੁਟਕੀ ਦੇਖੋ, ਆਪਾਂ ਐਂ ਭਰ ਲਈ ਤਿੰਨ ਉਂਗਲ, ਐਡੀ ਭਰੀ ਜਾਣੀ ਆ, ਛੋਟੀ ਭਰੀ ਜਾਣੀ ਆ।
ਹਾਂਜੀ ਬਿਲਕੁਲ, ਇਹਦੇ ਵਿੱਚ ਪਤਾ ਨਹੀਂ ਕਿੰਨਾ ਆਣਾ, ਕਿੰਨੇ ਜੇਕਰ ਪਾਣੀ ਜ਼ਿਆਦਾ ਤੇ ਉਹਦੇ ਵਿੱਚ ਜ਼ਿਆਦਾ ਆਊਗੀ
ਹਾਂ, ਨਾ ਨਾ ਨਾ, ਉਹ ਤਾਂ ਬਾਅਦ ਤੋਂ ਚਮਚੇ ਦੇ ਉੱਤੇ ਨਾ ਮਗਰਲੀ ਡੰਡੀ 'ਤੇ ਚਾੜ ਲਵੇ।
ਮਗਰਲੇ ਚਮਚੇ ਦੀ ਮਗਰਲੀ ਡੰਡੀ।
ਹਾਂ, ਸਾਰਿਆਂ ਨਾਲੋਂ ਵਧੀਆ ਸੌਖਾ ਤਰੀਕਾ।
ਠੀਕ ਹੈ ਜੀ।
ਹਾਂ,
ਬਾਕੀ ਵੀਰ ਦੇਖੋ, ਗੱਲ ਹੈਗੀ ਆ ਨਵੇਂ ਖਿਡਾਰੀਆਂ ਵਾਸਤੇ ਜਿੰਨੀ ਵੀ ਆਪਾਂ ਗੱਲ ਦੱਸਣ ਦੇ ਆ, ਸਿਰਫ ਉਹਨਾਂ ਦੇ ਪੱਲੇ ਪੈ ਜਵੇ ਗੱਲ ਵੀ ਚੁਟਕੀ ਦਾ ਮਤਲਬ ਖਿਡਾਰ ਕਿਵੇਂ ਸ਼ੁਰੂ ਕਰਨੀ ਆ।
ਬਿਲਕੁਲ।
ਕੱਲੀ ਕੱਲੀ ਗੱਲ ਤੇ ਚਾਨਣਾ ਪਾ ਰਹੇ ਆ ਆਪਾਂ ਵੀ ਬਈ ਪਾਣੀ ਜਿਹੜਾ ਉਸਤਾਦ ਦੇ ਕੋਲੋਂ ਇੱਕ ਵਾਰ ਪੁੱਛੋ ਵੀ ਕਿੰਨਾ ਕੁ ਪੈਣਾ ਆ,
ਕਿੰਨਾ ਪੈਣਾ, ਕਿਹੜੇ ਟਾਈਮ ਲਾਉਣਾ, ਕਿੰਨੇ ਪਾਣੀ 'ਚ ਭਿਉਣਾ।
ਕਿਹੜੇ ਟਾਈਮ ਲਾਉਣਾ, ਟੈਂਪਰੇਚਰ ਦੇ ਹਿਸਾਬ ਨਾਲ ਉਹਦੀ ਮਾਤਰਾ ਘੱਟ ਵੱਧ ਕਰਨੀ ਪੈਂਦੀ ਆ।
ਬਿਲਕੁਲ।
ਉਸਤਾਦ ਜੀ, ਜਿੰਨਾ ਟੈਂਪਰੇਚਰ ਵਧੇਗਾ ਉਹਦੇ ਹਿਸਾਬ ਨਾਲ ਪਾਣੀ ਦੀ ਮਾਤਰਾ ਵਧੇਗੀ ਕਿ ਘਟੇਗੀ?
ਹੂੰ ਹੂੰ। ਨਹੀਂ, ਪਾਣੀ ਦਾ ਜੇ ਟੈਂਪਰੇਚਰ ਵੱਧਦਾ ਥੋੜ੍ਹੇ ਵੱਧ ਹੀ ਰੱਖੋ।
ਹਾਂ, ਥੋੜਾ ਵੱਧ,
ਹਾਂ, ਕਬੂਤਰ ਨੂੰ ਬਾ ਬਾਜੀ ਛੱਡਣਾ ਤੁਸੀਂ ਪਾਣੀ ਜ਼ਿਆਦਾ ਦੇ ਕੇ ਛੱਡੋ ਹਮੇਸ਼ਾ। ਸੱਠ ਐਮ ਐਲ ਘੱਟੋ ਘੱਟ ਚਾਹੀਦਾ।
ਸੱਠ ਐਮ ਐਲ ਜ਼ਿਆਦਾ ਗਰਮੀ ਤੇ ਚਾਹੀਦਾ।
ਹਾਂ ਹਾਂ, ਸੱਠ ਤੋਂ ਸੱਠ ਤੋਂ ਜ਼ਿਆਦਾ ਚੱਕ ਦਾ ਕਬੂਤਰ ਚੁਕਾਓ।
ਦੇਖੋ ਵੀ ਮਿੱਤਰੋ, ਗੱਲ ਸਾਫ਼ ਆ, ਮੁੱਦੇ ਦੀਆਂ ਗੱਲਾਂ ਆ, ਸਿੱਖਣ ਵਾਲੀਆਂ ਨੇ। ਉਸਤਾਦ ਜੀ ਹੋਣਾ ਸਾਰਾ ਕੁਝ ਦੱਸਣਗੇ ਜੋ ਕੁਝ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਆ। ਸੱਠ ਐਮ ਐਲ ਘੱਟੋ ਘੱਟ ਨੂੰ ਪਾਣੀ ਦਿਓ। ਬਾਕੀ ਪੋਟੇ ਦਾ ਹਿਸਾਬ ਵੀ ਦੇਖਣਾ, ਕਈਆਂ ਦੇ ਪੋਟੇ ਬਹੁਤ ਛੋਟੇ ਹੁੰਦੇ ਆ, ਪੰਤਾਲੀ ਪੰਜਾਹ ਹੀ ਜਾਂਦਾ ਉਹਨਾਂ ਦੇ ਵਿੱਚ।
ਹਾਂ, ਜਿੰਨਾ ਜਾਣੀ ਗਰਮੀ ਜ਼ਿਆਦਾ ਪਾਣੀ ਉਨਾ ਚੰਗਾ ਹੀ ਆ।
ਤੇ ਕਬੂਤਰ ਨੂੰ ਓਲਾ ਲਾਉਣ ਲੱਗੇ ਕੁਝ ਵੀਰ ਮੈਂ ਦੇਖਿਆ, ਮੈਂ ਬਾਜ਼ੀਆਂ ਤੇ ਹੁੰਨਾ ਤੁਹਾਨੂੰ ਲਾਈਵ ਵੀ ਦਿਖਾਣਾ, ਉਹ ਤਾਰਾਂ ਦੇ ਥੱਲਿਓਂ ਹੀ ਛੱਡ ਦਿੰਦੇ ਆ, ਉਹ ਤਾਰਾਂ 'ਚ ਵੱਜ ਜਾਂਦਾ ਕਈ ਵਾਰ ਕਬੂਤਰ, ਕਈ ਵਾਰ ਖੰਭੇ 'ਚ ਵੱਜਾ ਹੁੰਦਾ।
ਘੁੰਮ ਜਾਂਦਾ ਕਬੂਤਰ ਪਾਣੀ ਜ਼ਿਆਦਾ ਦਿੱਤਾ ਹੁੰਦਾ ਜਦੋਂ ਆਪਾਂ ਉੱਲਾ ਲਾਉਣਾ।
ਹਾਂ, ਇਸ ਕਰਕੇ ਉੱਚੀ ਥਾਂ ਤੇ ਚੜ੍ਹ ਕੇ ਨਾ ਫੇਰ ਓਲਾ ਲਾਣਾ ਹਮੇਸ਼ਾ ਹੀ। ਨਵੇਂ ਖਿਡਾਰੀਆਂ ਵਾਸਤੇ ਆਪਣੇ ਉਸਤਾਦਾਂ ਤੋਂ ਸਿੱਖਿਆ ਸੀ ਜੀ, ਵੱਡੇ ਖਿਡਾਰੀ ਆ ਉਹਨਾਂ ਤੋਂ ਆਪਾਂ ਸਿੱਖ ਰਹੇ ਆ। ਹੁਣ ਵੀ ਆਪਾਂ ਉਸਤਾਦ ਜੀ ਉਹਨਾਂ ਤੋਂ ਕੁਝ ਗੱਲਾਂ ਸਿੱਖਣ ਦਾ ਯਤਨ ਕਰਾਂਗੇ। ਬਾਕੀ ਪਹਿਲੇ ਦਿਨ ਤੋਂ ਲੈ ਕੇ, ਕਿਉਂਕਿ ਹੁਣ ਸਾਂਭ ਸੰਭਾਲ ਦੇ ਦੇਣਾ, ਹੁਣ ਬੱਚਿਆਂ ਦੀ ਸਾਂਭ, ਕਬੂਤਰਾਂ ਦੀ ਸਾਂਭ, ਸਰਦੀ ਦਾ ਇਹ ਜਿਹੜਾ ਟਾਈਮ ਆ ਫੁੱਲ ਚੱਲ ਰਿਹਾ। ਉਸਤਾਦ ਜੀ, ਆਪਾਂ ਹੁਣ ਗੱਲ ਸ਼ੁਰੂ ਤੋਂ ਕਰ ਲੈਂਦੇ ਹਾਂ, ਸਟਾਰਟਿੰਗ ਤੋਂ, ਵੀ ਆਪਾਂ ਹੁਣ ਇਹ ਜਿਹੜਾ ਟਾਈਮ ਚੱਲ ਰਿਹਾ ਇਹਦੇ ਵਿੱਚ ਆਪਾਂ ਬੱਚੇ ਜਿਹੜੇ ਹੈਗੇ ਕਈ ਵਾਰ ਠੰਡ ਮੰਨਦੇ ਆ, ਠੰਡ ਤੋਂ ਬਚਾ ਲਈ ਇਹਨਾਂ ਨੂੰ ਕਿਹੜੀ ਚੀਜ਼ ਦੇ ਦੇਣੀ ਚਾਹੀਦੀ ਆ?
ਹਾਂ ਹਾਂ, ਬਿਲਕੁਲ। ਉਹ ਤਾਂ ਆਪਾਂ ਗੁੜ ਕੁੱਟੋ, ਗੁੜ ਦੇ ਵਿੱਚ ਹਿੰਗ ਪਾ ਲਓ, ਠੀਕ ਆ, ਉਹਨੂੰ ਛੋਟੀ ਗੋਲੀ ਬਣਾ ਕੇ ਦੇ ਦਿਓ ਕਬੂਤਰ ਨੂੰ।
ਹਾਂਜੀ, ਹਿੰਗ ਪਾ ਲਓ। ਮਤਲਬ ਕਿੰਨੇ ਕੁ ਦਿਨਾਂ ਬਾਅਦ ਆਪਾਂ ਇਹ ਗੋਲੀ ਦੇ ਸਕਦੇ ਹਾਂ?
ਹਫ਼ਤੇ 'ਚ ਇੱਕ ਅੱਧੀ ਵਾਰੀ ਦੇਈ ਚੱਲੋ
ਹਫ਼ਤੇ 'ਚ ਇੱਕ ਵਾਰ ਹਿੰਗ।
ਬੱਚਿਆਂ ਨੂੰ ਜਿਹੜੇ ਇਕੱਠੇ ਹੋ ਕੇ ਬੈਠਦੇ ਆ, ਬਿਲਕੁਲ ਸਹੀ ਆ ਉਹਨਾਂ ਨੂੰ।
ਹਾਂਜੀ, ਬਿਲਕੁਲ ਸਹੀ ਹੋ ਜਾਣਗੇ। ਦੇਖੋ ਜੀ, ਜਿਹੜੇ ਠੰਡ ਦੇ ਵਿੱਚ ਇਕੱਠੇ ਹੋ ਕੇ ਬੈਠ ਰਹੇ ਨੇ ਕਬੂਤਰ, ਉਹਨਾਂ ਵਾਸਤੇ ਗੁੜ ਦੇ ਵਿੱਚ ਹਿੰਗ ਦੀ ਗੋਲੀ ਚਣੇ ਕੁ ਦੇ ਦਾਣੇ ਦੇ ਬਰਾਬਰ ਜਿਹੜੀ ਬਣਾ ਕੇ ਹਫ਼ਤੇ 'ਚ ਇੱਕ ਵਾਰ ਦੇ ਦੇਣੀ ਆ, ਨਾਲ ਪੰਜ ਸੱਤ ਐਮ ਐਲ ਕੋਸਾ ਪਾਣੀ ਦੇ ਦੇਣਾ ਜੀ।
ਬਿਲਕੁਲ।
ਤੇ ਉਸਤਾਦ ਜੀ, ਜਿਹੜਾ ਹੁਣ ਆਪਾਂ ਉਹਨਾਂ ਨੂੰ ਦਾਣਾ ਪਾਣੀ ਪਾ ਰਹੇ ਹਾਂ, ਕਬੂਤਰਾਂ ਨੂੰ ਖੁਰਾਕ ਪਾ ਰਹੇ ਹਾਂ, ਉਹਦੇ ਵਿੱਚ ਆਪਾਂ ਕੀ ਕੀ ਮਿਕਸ ਕੀਤਾ ਆ?
ਹਾਂ, ਅਸੀਂ ਇਸ ਟਾਈਮ ਜਿਵੇਂ ਕਣਕ ਹੋ ਗਈ, ਸਰ੍ਹੋਂ, ਬਾਜਰਾ ਅਤੇ ਮੋਠ, ਕਾਲੇ ਚਣੇ ਪਾਏ ਹੋਏ ਆ ਅਤੇ ਸਾਬਤ ਮੂੰਗੀ।
ਹਾਂਜੀ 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 ਹਾਂਜੀ,
ਮੂੰਗੀ ਯਾਨੀ ਕਿ ਥੋੜ੍ਹੀ ਘੱਟ ਮਾਤਰਾ 'ਚ ਕੀਤੀ ਹੋਈ ਆ ਨਾਲ।
ਘੱਟ ਮਾਤਰਾ 'ਚ, ਠੀਕ ਹੈ ਜੀ।
ਹਾਂ, ਇਹ ਦਾਣਾ ਪਾ ਰਹੇ ਹਾਂ।
ਤੇ ਮੱਕੀ
ਮੱਕੀ ਵੱਡੇ ਕਬੂਤਰਾਂ ਨੂੰ
ਉੱਡਣ ਵਾਲਿਆਂ ਨੂੰ ਨਹੀਂ ਪਾਣੀ।
ਨਹੀਂ, ਵੱਡਿਆਂ ਨੂੰ ਪਾਉਣੀ, ਉੱਡਣ ਵਾਲਿਆਂ ਨੂੰ ਨਹੀਂ ਪਾਈ।
ਮੱਕੀ ਜਿਹੜੀ ਉੱਡਣ ਵਾਲਿਆਂ ਨੂੰ ਉਸਤਾਦ ਜੀ ਹੁਣੀ ਨਹੀਂ ਪਾ ਰਹੇ। ਜਿਹੜੀਆਂ ਚੀਜ਼ਾਂ ਦੱਸੀਆਂ ਨੇ ਇਹ ਆਪਾਂ ਕਿੰਨੀ ਕਣਕ ਵਿੱਚ ਕਿੰਨਾ ਕੁ ਮਟੀਰੀਅਲ ਹੈ ਜੀ?
ਇਸ ਇਸ ਤਰ੍ਹਾਂ ਜਿਹੜੀ ਕਣਕ ਅਤੇ ਬਾਜਰਾ ਤਾਂ ਬਰੋਬਰ ਆ, ਜਿਵੇਂ ਪੰਜਾਹ ਕਿੱਲੋ ਕਣਕ, ਪੰਜਾਹ ਕਿੱਲੋ ਬਾਜਰਾ ਪਾ ਲਿਆ, ਠੀਕ ਆ, ਪੱਚੀ ਕਿੱਲੋ ਸਰ੍ਹੋਂ ਪਾ ਲਈ ਵਿੱਚ, ਠੀਕ ਆ, ਪੱਚੀ ਕਿੱਲੋ ਕਾਲੇ ਛੋਲੇ ਪਾ ਲਏ, ਠੀਕ ਆ, ਅਤੇ ਥੋੜ੍ਹੇ ਮੋਠ ਪਾ ਲੈਣੇ ਆ, ਦਸ ਪੰਦਰਾਂ ਕਿੱਲੋ ਪਾ ਲਓ, ਮੋਠ ਥੋੜ੍ਹੇ ਮਹਿੰਗੇ ਆ, ਪੰਜ ਕਿੱਲੋ ਵਿੱਚ ਹਰੀ ਮੂੰਗੀ ਪਾ ਲਈ ਆ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ। ਹਾਂ, ਮਹਿੰਗੇ ਕਰਕੇ ਜੀ। ਠੀਕ ਹੈ ਜੀ। ਬਾਕੀ ਲਓ ਬਾਈ ਜੀ, ਤੁਹਾਨੂੰ ਗੱਲ ਦੱਸ ਦਿੱਤੀ ਆ, ਹਰ ਖਿਡਾਰੀ ਦਾ ਆਪੋ ਆਪਣਾ ਤਰੀਕਾ। ਮੈਂ ਵੱਖ-ਵੱਖ ਖਿਡਾਰੀਆਂ ਕੋਲ ਜਾਂਦਾ, ਹਰ ਕਿਸੇ ਦੀ ਆਪਣੀ ਸੋਚਣੀ ਆ, ਆਪਣੇ ਹਿਸਾਬ ਨਾਲ ਹਰ ਕੋਈ ਕਬੂਤਰ ਉਡਾਉਂਦਾ। ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ, ਕਿਸੇ ਬਾਰੇ ਅਸੀਂ ਕੁਝ ਨਹੀਂ ਕਹਿੰਦੇ, ਕਿਉਂਕਿ ਸਾਰੇ ਖਿਡਾਰੀਆਂ ਦੇ ਕਬੂਤਰ ਵਧੀਆ ਉੱਡਦੇ ਨੇ। ਕੁਝ ਆਪਣੇ ਖਿਡਾਰੀ ਵੀਰ ਆ ਉਹ ਬਾਜਰਾ ਨਹੀਂ ਵਰਤਦੇ, ਪਰ ਕੁਝ ਜਿਹੜੇ ਉਹ ਵਰਤਦੇ ਨੇ। ਮੈਂ ਉਸਤਾਦ ਬਿੰਦਰ ਚੰਦ ਬਾਜਾ ਜੀ ਕੋਲ ਗਿਆ ਸੀ, ਉਹ ਵੀ ਬਾਜਰਾ ਪਾਉਂਦੇ ਨੇ। ਕਾਫੀ ਖਿਡਾਰੀਆਂ ਕੋਲ ਗਏ ਆ ਤੇ ਕੁਝ ਖਿਡਾਰੀ ਕਹਿੰਦੇ ਕਿ ਬਈ ਅਸੀਂ ਬਾਜਰਾ ਨਹੀਂ ਪਾਉਂਦੇ। ਇਸ ਕਰਕੇ ਤੁਸੀਂ ਇਸ ਗੱਲ ਦਾ ਕੋਈ ਵੀ ਇੱਕ ਦੂਜੇ ਖਿਡਾਰੀ ਦਾ ਇਸ਼ੂ ਨਹੀਂ ਕਦੇ ਵੀ ਬਣਾਉਣਾ, ਯਾਰ ਉਹਨੇ ਕਿਹਾ ਬਾਜਰਾ ਨਹੀਂ ਪਾਣਾ ਜਾਂ ਉਹਨੇ ਕਿਹਾ ਪਾਣਾ। ਤੁਸੀਂ ਪਾ ਸਕਦੇ ਹੋ, ਨਹੀਂ ਪਾ ਸਕਦੇ ਹੋ, ਮੰਨਣੀ ਤੁਸੀਂ ਆਪਣੇ ਦਿਮਾਗ ਦੀ ਕਰਨੀ ਆ।
ਉਹ ਤਾਂ ਆਪਦੇ ਦਿਲ ਦੀ ਮਰਜ਼ੀ ਆ। ਹਾਂ
ਤੁਸੀਂ ਆਪਣੇ ਉਸਤਾਦਾਂ ਦੀ ਮੰਨੋ, ਉਸਤਾਦਾਂ ਦੇ ਹਿਸਾਬ ਨਾਲ ਚੱਲੋ। ਆਪਾਂ ਤੁਹਾਨੂੰ ਦੱਸ ਰਹੇ ਹਾਂ ਵੀ ਜੋ ਅਸੀਂ ਵਰਤ ਰਹੇ ਹਾਂ। ਮੈਂ ਵੀ ਬਾਜਰਾ ਵਰਤਦਾ ਘਰ, ਆਪਣਾ ਦਾਣਾ ਵੀ ਤੁਹਾਨੂੰ ਆਪਾਂ ਦਿਖਾ ਦੇਵਾਂਗੇ, ਠੀਕ ਹੈ ਜੀ। ਤੇ ਇਹਨਾਂ ਦਿਨਾਂ ਦੇ ਵਿੱਚ ਸਰੋਂ ਦੀ ਮਾਤਰਾ ਘੱਟ ਰੱਖਣੀ ਆ। ਸਰੋਂ ਕਿੰਨੀ ਕੁ ਉਸਤਾਦ ਜੀ ਆਪਾਂ ਪਾਈ ਹੋਈ?
ਬਿਲਕੁਲ। ਆਪਾਂ ਪੱਚੀ ਕਿੱਲੋ ਪਾਈ ਹੋਈ ਹੈ, ਚੌਥਾ ਹਿੱਸਾ ਪਾਇਆ ਹੋਇਆ ਯਾਨੀ ਕਿ
ਪੱਚੀ ਕਿਲੋ, ਪੱਚੀ ਕਿਲੋ ਸਰੋਂ ਆ, ਪੰਜਾਹ ਕਿਲੋ ਬਾਜਰਾ, ਪੰਜਾਹ ਕਿਲੋ ਕਣਕ। ਮਤਲਬ ਕਹਿਣ ਦਾ ਤੁਸੀਂ ਇਹ ਲੈ ਪੰਜਾਹ ਉਹ ਵੱਖਰਿਆਂ ਨੂੰ, ਵੱਡਿਆਂ ਨੂੰ ਆ।
ਪੰਜਾਹ ਕਿੱਲੋ ਮੱਕੀ ਰਲਾਈ ਹੋਈ ਹੈ ਅਲੱਗ ਵੱਡੇ ਕਬੂਤਰਾਂ ਨੂੰ।
ਤੇ ਕਿਉਂਕਿ ਸਰਦੀ ਦੇ ਵਿੱਚ ਜਿਹੜਾ ਰੇਸ਼ਾ ਹੋ ਜਾਂਦਾ, ਕਬੂਤਰ ਖਾਊਂ ਖਾਊਂ ਕਰਨ ਲੱਗ ਜਾਂਦੇ ਆ, ਉਹਦਾ ਵੱਡਾ ਕਾਰਨ ਮੱਕੀ ਦੀ ਮਾਤਰਾ ਜ਼ਿਆਦਾ ਤੇ ਸਰੋਂ ਦੀ ਮਾਤਰਾ ਜਿਹੜੀ ਉਹ ਜ਼ਿਆਦਾ ਆ, ਠੀਕ ਹੈ ਜੀ। ਤੇ ਉਸਤਾਦ ਜੀ ਆਪਾਂ ਜਿੱਦਾਂ ਜ਼ਿਆਦਾ ਕਬੂਤਰ ਜਿਹੜੇ ਹੋਣ ਤੇ ਆਪਾਂ ਕੱਲੇ ਕੱਲੇ ਨੂੰ ਗੋਲੀ ਜਾਂ ਹਿੰਗ ਦੀ ਨਹੀਂ ਦੇ ਸਕਦੇ ਆਪਾਂ ਫੜ ਕੇ, ਤੇ ਆਪਾਂ ਕੋਈ ਗਰਮ ਪਾਣੀ ਵੀ ਦੇ ਸਕਦੇ ਪਾਣੀ ਦੇ ਵਿੱਚ ਉਹਨੂੰ ਕਾੜਨਾ ਪਾਣੀ ਦੇ ਵਿੱਚ
ਹਾਂ ਹਾਂ ਉਹ ਪਾਣੀ ਪਾਣੀ ਦੇ ਵਿੱਚ ਰਲਾ ਲਓ। ਹਾਂ ਬਿਲਕੁਲ, ਕਾੜਨਾ ਪਾਣੀ ਦੇ ਉਹਦੇ ਵਿੱਚ ਹੋਰ ਪਾ ਲੈਣਾ, ਸੌਂਫ ਪਾ ਲਓ, ਜਮੈਣ ਪਾ ਲਓ ਥੋੜ੍ਹੀ ਜਿਹੀ, ਠੀਕ ਆ, ਥੋੜ੍ਹੀ ਦਾਲਚੀਨੀ ਪਾ ਲਓ, ਤਾਂ ਉਹਨਾਂ ਨੂੰ ਕਾੜ ਲਓ ਸਭ ਕੁਛ ਵਿੱਚ ਹਿੰਗ ਪਾ ਕੇ।
ਅੱਜ, ਠੀਕ ਹੈ ਜੀ, ਠੀਕ ਆ। ਪੰਜ ਸੱਤ ਐਟਮਾਂ ਗਰਮ ਪਾ ਕੇ ਉਹਨੂੰ ਕਾੜ ਲਓ। ਉਹ ਪਾਣੀ ਜਿਹੜਾ ਹੈਗਾ ਆਪਾਂ ਕਬੂਤਰਾਂ ਦੇ ਕੁੰਡੇ 'ਚ ਪਾ ਸਕਦੇ ਹਾਂ।
ਉਹ ਆਪਣਾ ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਪਾ ਦੇਣਾ ਜਿਵੇਂ।
ਮਤਲਬ ਕਹਿੰਦਾ ਹਫ਼ਤੇ 'ਚ ਇੱਕ ਵਾਰ ਤੁਸੀਂ ਪਾ ਕੇ ਤੇ ਬਣਾ ਦਿਓ।
ਹਾਂ
ਤੁਸੀਂ ਹੋ ਸਕੇ ਵਿੱਚ ਅਦਰਕ ਤੇ ਲਸਣ ਵੀ ਪਾ ਸਕਦੇ ਹੋ।
ਪਿਆਜ਼ ਵੀ ਪਾ ਦਿਓ ਚਾਹੇ ਵਿੱਚ ਨਾਲ।
ਮਤਲਬ ਐਂਟੀਬਾਇਓਟਿਕ ਚੀਜ਼ਾਂ ਨੇ, ਇਹਦੇ ਨਾਲ ਜਿਹੜਾ ਹੈਗਾ ਆ ਦੇਸੀ ਚੀਜ਼ਾਂ ਵਧੀਆ ਨੇ ਸਾਰੀਆਂ।
ਦੇਸੀ ਦੇਸੀ ਚੀਜ਼ਾਂ ਵਧੀਆ ਸਮਾਂ।
ਮੈਡੀਕਲ ਦੇਣ ਨੂੰ ਮੈਡੀਕਲ ਤੱਕ ਤੁਹਾਨੂੰ ਪੁੱਜਣਾ ਹੀ ਨਹੀਂ ਪਊਗਾ।
ਠੰਡ 'ਚ ਕੋਟ ਹੀ ਰੱਖਣਾ, ਕੋਟ ਚੱਲ ਪਿਆ ਬਸ।
ਜਦੋਂ ਕਬੂਤਰ ਦਾ ਕੋਟ ਚੱਲ ਪਿਆ ਤੇ ਸਾਰਾ ਹੀ ਜਿਹੜਾ ਹੈਗਾ ਆ ਉਹ ਵਧੀਆ ਹੋ ਜਾਏਗਾ, ਠੀਕ ਹੈ ਜੀ।
ਬਿਲਕੁਲ।
ਕਬੂਤਰ ਤੰਦਰੁਸਤ ਰਹਿਣਗੇ, ਫਿਰ ਆਪਾਂ ਗਰਮੀਆਂ ਦੇ ਸੀਜ਼ਨ ਦੇ ਵਿੱਚ ਜਿਹੜਾ ਹੈਗਾ ਆ ਉਹਨਾਂ ਨੂੰ ਉਡਾਣ ਜੋਗੇ ਹੋਵਾਂਗੇ। ਤੇ ਉਸਤਾਦ ਜੀ ਹੁਣ ਗੱਲ ਅਗਲਾ ਆ ਜਾਂਦਾ ਮੁੱਦਾ ਖੁਰਾਕ ਤੋਂ ਬਾਅਦ ਕਬੂਤਰਾਂ ਦੇ ਪਰ ਪਟਾਈ ਦਾ।
ਹਾਂ ਜੀ। ਪਰ ਪਟਾਈ ਅਸੀਂ ਤਾਂ ਕਰਦੇ ਹਾਂ ਜਾਣੀ ਫਰਵਰੀ ਦੇ ਪੰਦਰਾਂ ਕੁ ਫਰਵਰੀ ਨੂੰ ਪੱਟ ਲੈਂਦੇ ਹਾਂ।
ਪਰ ਠੀਕ ਹੈ ਜੀ, ਦਸ ਪੰਦਰਾਂ ਦੇ ਵਿੱਚ,
ਪੰਦਰਾਂ, ਹਾਂ, ਉਹ ਪੱਟ ਕੇ ਅਪ੍ਰੈ ਮਾਰਚ ਮਾਰਚ ਪੂਰੇ ਆ ਜਾਣਗੇ।
ਠੀਕ ਹੈ ਜੀ,
ਠੀਕ ਆ, ਉਸ ਤੋਂ ਬਾਅਦ ਆਪਾਂ ਦਸ ਪੰਦਰਾਂ ਅਪ੍ਰੈਲ ਤੋਂ ਕੱਢਣ ਲੱਗਦੇ ਹਾਂ ਕਬੂਤਰ।
ਠੀਕ ਹੈ ਜੀ।
ਹਾਂ, ਜਿਹੜੇ ਦੋ ਚਾਰ ਪਹਿਲੋਂ ਹੁੰਦੇ ਆ ਜਿਵੇਂ ਉਹ ਪਹਿਲੋਂ ਪੱਟ ਲਈਦੇ ਆ।
ਉਹ ਪਹਿਲਾਂ ਪੱਟ ਲਓ ਕੁਝ ਕਬੂਤਰ ਆ ਜਿਹੜੇ ਉਹਦੇ ਹਿਸਾਬ ਦੇ ਨਾਲ,
ਬਾਕੀ ਯਾਨੀ ਕਿ ਅਸੀਂ ਦਸ ਕੁ ਫਰਵਰੀ ਨੂੰ ਪੱਟਾਂਗੇ।
ਠੀਕ ਆ, ਠੀਕ ਆ ਜੀ। ਤੇ ਉਹਦੇ ਬਾਅਦ ਜਿਹੜਾ ਹੈਗਾ ਆ ਆਪਾਂ ਕਬੂਤਰਾਂ ਦੀ ਉਡਾਨ ਜਿਹੜੀ ਲੈਂਦੇ ਆ ਜੀ, ਉਡਾਨ ਦੇ ਵਿੱਚ ਕਬੂਤਰਾਂ ਨੂੰ ਪਹਿਲਾਂ ਆਪਾਂ ਮਤਲਬ ਜਿਹਨਾਂ ਦੇ ਪਰ ਕੁੰਦੇ ਨਾ ਰੁਕਣ ਉਹਦੇ ਵਾਸਤੇ ਕੀ ਕਰਦੇ ਆ ਜੀ?
ਹਾਂ ਜੀ। ਉਹ ਤਾਂ ਅਸੀਂ ਜਦੋਂ ਸਟਾਰਟ ਕਰਨਾ ਕਬੂਤਰ, ਆਪਣਾ ਸੇਵੀਆਂ ਨਹੀਂ ਹੁੰਦੀਆਂ, ਇੱਕ ਮਿੰਟ, ਸੇਵੀਆਂ ਨਹੀਂ ਹੁੰਦੀਆਂ ਆਟੇ ਵਾਲੀਆਂ, ਉਹਨਾਂ ਦਾ ਪਾਣੀ ਉਹ ਚੰਗੇ ਸਾਰੇ ਪਾਣੀ 'ਚ ਉਹ ਕਰ ਲੈਣੀਆਂ ਨੇ, ਅਤੇ ਉਹਨਾਂ ਦਾ ਪਾਣੀ ਹੁੰਦਾ ਜਿਹੜਾ ਨਿਕਲਣਾ ਮੁੜ ਕੇ ਨਿਚੋੜ ਕੇ, ਉਹ ਪਾਣੀ ਜਿਹੜਾ ਆਪਣਾ ਕਬੂਤਰਾਂ ਨੂੰ ਪਾਉਣਾ ਪਾਣੀ, ਉਹ ਪਾਣੀ ਦੇ ਵਿੱਚ ਰਲਾ ਦਈਦਾ ਦੋ ਕੁ ਦਿਨ, ਉਹਨਾਂ ਕਬੂਤਰ ਵਧੀਆ ਚੱਲ ਪੈਂਦੇ ਨੇ।
ਹਾਂਜੀ ਹਾਂਜੀ ਪੁੱਤ, ਇੱਕ ਮਿੰਟ। ਸੇਵੀਆਂ, ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਉਹਦੇ ਨਾਲ ਜਿਹੜਾ ਹੈਗਾ ਬੈਬਦੀ ਨਿਕਲ ਜਾਂਦੀ ਉਹਨਾਂ ਦੀ ਸੇਵੀਆਂ ਦੇ ਪਾਣੀ ਨਾਲ।
ਐਂ ਸਭ ਕੁਝ ਨਿਕਲ ਜਾਂਦਾ। ਹਾਂ,
ਦੇਖੋ ਜੀ, ਨਵਾਂ ਨੁਕਤਾ ਆ। ਹਰ ਕਿਸੇ ਭਰਾ ਜਿਹੜੇ ਅਲੱਗ-ਅਲੱਗ, ਕੋਈ ਗੁੜ ਦੇ ਕੇ ਖੋਲਦੇ ਆ, ਕੋਈ ਕਿਸ ਤਰ੍ਹਾਂ ਨਾਲ ਖੋਲਦੇ ਆ। ਉਹਦੇ ਨਾਲ ਫਿਰ ਜਿਹੜੇ ਕੁੰਦੇ ਕੰਦੇ ਆ, ਬੈਬਾਦੀ ਆ ਜਿਹੜੀ, ਉਹ ਚੱਕੀ ਜਾਂਦੀ ਆ।
ਚੱਲ ਸਾਡੇ ਕੱਢਣ ਤੋਂ ਪਹਿਲਾਂ ਦੇਣੇ ਆ ਇਹ।
ਕੱਢਣ ਤੋਂ ਪਹਿਲਾਂ ਸੇਵੀਆਂ ਦਾ।
ਹਾਂ, ਜਦੋਂ ਆਪਾਂ ਕੱਢ ਲਏ ਫਿਰ ਚਾਹੇ ਮਾੜਾ ਮੋਟਾ ਗੁੜ ਦਿੱਤਾ ਆਪਾਂ ਨਾਲ, ਕਾਲੀ ਮਿਰਚ ਦੇ ਲਓ ਇੱਕ ਦੋ ਦਿਨ, ਬਸ ਉਹਨਾਂ ਸਾਰਾ ਚੱਲ ਪੈਂਦਾ।
ਹਾਂਜੀ, ਸਹੀ ਹੈ ਜੀ।
ਜਾਂ ਆਪਾਂ ਬਣਿਆ ਗੁੜ ਦੇ ਲਓ।
ਬਣਿਆ ਗੁੜ ਵੀ ਦੇ ਸਕਦੇ ਆ।
ਹਾਂ ਹਾਂ, ਆ ਜਾ ਪੁੱਤ, ਇੱਧਰ ਆ ਜਾ।
ਠੀਕ ਹੈ ਜੀ। ਤੇ ਜਦੋਂ ਕਬੂਤਰ ਹੁਣ ਡਾਰਾਂ ਦੇ ਵਿੱਚ ਆਪਣੇ ਆ ਜਾਂਦੇ ਆ ਜੀ, ਡਾਰਾਂ ਦੇ ਵਿੱਚ ਜਦੋਂ ਆ ਜਾਂਦੇ ਆ ਸਾਡੇ ਕਬੂਤਰ, ਤੇ ਉਹਨਾਂ ਨੂੰ ਜਿਹੜਾ ਆਪਾਂ ਪਾਣੀ ਜਿਹੜਾ ਲਾਉਣਾ ਹੈਗਾ ਆ, ਉਹ ਆਪਾਂ ਕਿਹੜੇ ਹਿਸਾਬ ਦੇ ਨਾਲ ਲਾਉਣਾ ਹੈਗਾ?
ਹੂੰ।
ਦੇ ਦਿਓ ਫੋਨ।
ਅਡਾਰਾਂ ਦੇ ਵਿੱਚ ਆਏ ਨੂੰ ਜਦੋਂ ਆਪਾਂ ਦਸ ਦਿਨ ਦਾ ਸੁੱਕੇ ਕਬੂਤਰ ਕੱਢੋ, ਜਦੋਂ ਕਬੂਤਰ ਦੇਖ ਲੈਣ ਸੁੱਕੇ ਕੱਢਦੇ ਆ ਅਤੇ ਕਬੂਤਰ ਘਟਣ ਲੱਗ ਗਿਆ ਜਦੋਂ ਆਪਣਾ, ਉਹ ਤੋਂ ਉਹਨੂੰ ਬੰਦੀ ਤੇ ਕਰ ਲਓ।
ਲੈ ਲਓ। ਹਾਂਜੀ ਹਾਂਜੀ,
ਠੀਕ ਆ, ਦੋ ਤਿੰਨ ਬੰਦੀਆਂ ਪਾਓ ਅਤੇ ਉਦੋਂ ਬਾਅਦ ਪਾਣੀ ਲਾਉਣ ਲੱਗ ਜਾਓ, ਪੰਜ ਪੰਜ ਦਸ ਦਸ ਐਮ ਐਲ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਪਾਣੀ ਦੇ ਵਿੱਚ ਬੇਸ਼ੱਕ ਦੋ ਚਾਰ ਦਿਨ ਸ਼ਹਿਦ ਪਾ ਕੇ ਦਾ ਲਓ,
ਸ਼ਹਿਦ ਬਾਈ ਜ਼ਰੂਰੀ ਪਾਣਾ ਮੇਰੇ ਭਰਾ, ਇਹ ਗੱਲ ਨੋਟ ਰੱਖਿਓ।
ਉਹ ਨਾ ਸੁੱਜੂਗਾ ਨਹੀਂ ਕਬੂਤਰ।
ਉਹਦੇ ਨਾਲ ਕਬੂਤਰ ਜਿਹੜਾ ਸੁੱਜ ਜਾਂਦਾ ਨਾ, ਉਹ ਨਹੀਂ ਸੁੱਜੂਗਾ। ਤੇ ਜੇਕਰ ਸੁੱਜ ਗਿਆ ਕੋਈ ਗਲਤੀ ਦੇ ਨਾਲ, ਤੇ ਉਹਦਾ ਵੀ ਹੱਲ
ਉਹਦਾ ਵੈਸੇ ਤਾਂ ਪਾਣੀ ਜਿਹਾ ਬਣਾ ਕੇ ਦਿੰਦੇ ਹੁੰਦੇ ਆ।
ਗਰਮ ਪਾਣੀ।
ਹਾਂ, ਉਹ 'ਚ ਲੌਂਗ ਅਤੇ ਦਾਲਚੀਨੀ, ਇਹਦਾ ਜਿਵੇਂ ਤੋਲਾ ਦਾਲਚੀਨੀ ਲੈ ਲਈ, ਅੱਧਾ ਕੁ ਤੋਲਾ ਲੌਂਗ, ਉਹਨੂੰ ਕੁੱਟ ਕੇ ਇੱਕ ਗਲਾਸ ਸਟੀਲ ਦੇ 'ਚ ਪਾਣੀ 'ਚ ਪਾ ਲੈਣਾ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਜਦੋਂ ਅੱਧਾ ਗਲਾਸ ਰਹਿ ਗਿਆ ਉਦੋਂ ਦਸ ਐਮ ਐਲ ਕਬੂਤਰ ਨੂੰ ਦੇ ਦੇਣਾ, ਦੋ ਦਿਨ ਦੇਣਾ, ਉਹ ਸੈੱਟ ਹੋ ਜਾਂਦਾ।
ਠੀਕ ਆ। ਠੀਕ ਹੈ ਜੀ। ਦੋ ਦਿਨ ਪਾਣੀ ਸੈੱਟ ਰਹਿੰਦਾ।
ਜਾਂ ਐਂ ਬਿਲਕੁਲ,
ਸਹੀ ਆ। ਕੋਈ ਵੀਰ ਖੰਡ ਦੇ ਕੇ ਕਰਦਾ ਆ।
ਜਾਂ ਕਾਲਾ ਸੁਹਾਗਾ ਹੋ ਗਿਆ ਅਤੇ ਫਟਕੜੀ, ਹਾਂ ਹਾਂ, ਉਹਨਾਂ ਨੂੰ ਖਿੱਲ ਬਣਾ ਕੇ ਉਹ ਦੋ ਦਿਨ ਉਹ ਥੋੜ੍ਹਾ ਥੋੜ੍ਹਾ ਉਹ ਦੇ ਦਿਉ, ਪਤਾਸੇ ਨਾਲ ਸੈੱਟ ਆ ਜਾਂਦਾ।
ਕਾਲਾ ਸੁਹਾਗਾ, ਕਾਲਾ ਸੁਹਾਗਾ ਤੇ ਫਟਕੜੀ। ਹਾਂਜੀ, ਠੀਕ ਹੈ ਜੀ। ਮਤਲਬ ਨੁਕਤੇ ਬਹੁਤ ਨੇ ਤੁਸੀਂ।
ਹਾਂ, ਇਹਦਾ ਆਪਦਾ ਪਾਣੀ ਰੁਕਦਾ ਕਬੂਤਰ ਦੇ ਬੈਠ ਰੁਕਦੇ ਤਾਂ ਸੁੱਜਦਾ ਕਬੂਤਰ ਹਮੇਸ਼ਾ।
ਠੀਕ ਆ, ਠੀਕ ਆ। ਜਾਂ ਕੱਚੇ ਕਬੂਤਰਾਂ ਨੂੰ ਜਦੋਂ ਅਸੀਂ ਪਾਣੀ ਜ਼ਿਆਦਾ ਲਾ ਦਿੰਦੇ ਆ।
ਹਾਂ, ਉਹ ਸੁੱਜ ਨਹੀਂ ਸੁੱਜਣਾ, ਰਹਿਸ ਹੁੰਦੀ ਮਾੜੀ ਮੋਟੀ, ਉਹ ਸੁੱਜ ਜਾਣਾ ਉਹਨੇ ਜਦੀ, ਉਹ ਸਾਈਡਾਂ 'ਤੇ ਪਾਣੀ ਭਰ ਜਾਂਦਾ।
ਹਾਂਜੀ, ਸਹੀ ਆ। ਬਾਕੀ ਜਿਹੜਾ ਦੇਖੋ ਵੀਰ ਜੀ, ਸਾਰਾ ਕੁਝ ਆਪਾਂ ਤੁਹਾਨੂੰ ਪ੍ਰੋਪਰ ਦੱਸ ਰਹੇ ਹਾਂ, ਕੱਲੀ ਕੱਲੀ ਚੀਜ਼। ਉਸ ਤੋਂ ਬਾਅਦ ਜਿਹੜਾ ਹੈਗਾ ਕਬੂਤਰ ਜਿਸ ਦਿਨ ਅਸੀਂ ਬਾਜੀ ਛੱਡਣਾ ਆ, ਠੀਕ ਹੈ ਜੀ, ਉਹਨੂੰ ਜਿਹੜਾ ਪਾਣੀ ਦਿਨ ਦੇ ਵਿੱਚ ਲਾਉਣੇ ਆ, ਤੁਸੀਂ ਆਪਣੇ ਉਸਤਾਦਾਂ ਦੀ ਮਰਜ਼ੀ ਦੇ ਹਿਸਾਬ ਨਾਲ ਲਾਉਣੇ ਆ, ਕਿਹੜਾ ਕੋਈ ਅਲੱਗ-ਅਲੱਗ ਟਾਈਮ ਤੇ, ਕਿਉਂਕਿ ਜਿਹੜਾ ਪਾਣੀ ਆ ਉਹ ਵੀ ਆਪਣੇ ਹਿਸਾਬ ਨਾਲ ਹਰ ਉਸਤਾਦ ਅਲੱਗ-ਅਲੱਗ ਟਾਈਮ ਦੱਸਦਾ ਆ।
ਬਿਲਕੁਲ।
ਜਿਹੜੀ ਗੱਲ ਆਪਾਂ ਗਿਰੀਆਂ ਦੀ ਕਰੀਏ, ਹੁਣ ਗਿਰੀਆਂ ਦਾ ਵੀ ਇਦਾਂ ਆ, ਕੋਈ ਰਝਾ ਕੇ ਡੱਕ ਕੇ ਛੱਡਦਾ, ਕੋਈ ਭੁੱਖੇ ਛੱਡਦਾ ਜੀ। ਉਸਤਾਦ ਜੀ, ਤੁਸੀਂ ਕਿੰਨੇ ਕੁ ਗਿਰੀਆਂ ਦੇ ਕੇ ਛੱਡਦੇ ਆ ਟੈਂਪਰੇਚਰ ਦੇ ਹਿਸਾਬ ਨਾਲ?
ਗਿਰੀ ਦਾ ਟੈਂਪਰੇਚਰ ਦੇ ਹਿਸਾਬ ਨਾਲ ਦਿੱਤੀ ਜਾਂਦੀ ਆ ਮੇਨ ਤਾਂ।
ਚਾਲੀ ਪਲੱਸ ਟੈਂਪਰੇਚਰ ਲੈ ਕੇ ਚਲੋ, ਚੁਤਾਲੀ ਪੰਤਾਲੀ ਜਦੋਂ ਫੁੱਲ ਟੈਂਪਰੇਚਰ ਜਿਹਨੂੰ ਅਸੀਂ ਕਹਿ ਦਿੰਦੇ ਆ,
ਉਹ 'ਚ ਤਾਂ ਇੱਕ ਦੀ ਇੱਕ ਕੁ ਬਹੁਤ ਹੁੰਦੀ ਆ।
ਤੁਸੀਂ ਇੱਕ ਗਿਰੀ ਦੇ ਕੇ ਛੱਡਦੇ ਹੋ।
ਹਾਂ,
ਬਈ ਉਸਤਾਦ ਜੀ ਹੁਣ ਇੱਕ ਗਿਰੀ ਦੇ ਕੇ ਛੱਡਦੇ ਆ। ਉਸਤਾਦ ਜੀ ਹੁਣਾਂ ਕੋਲ ਮੈਂ ਅੱਜ ਤੱਕ ਜੋ ਕੋ ਪੁੱਛਿਆ, ਇਹਨਾਂ ਨੇ ਮਨਾ ਨਹੀਂ ਕੀਤਾ, ਇਹ ਮੈਂ ਤੁਹਾਨੂੰ ਦੱਸਣ ਦਿਆਂ। ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਜਿਹੜੀਆਂ ਨਾ ਛੇ ਛੇ ਗਿਰੀਆਂ ਦੇ ਕੇ ਛੱਡ ਦਿੰਦਾ ਕਈ ਵਾਰੀ।
ਬਸ ਕਬੂਤਰ ਇਸ ਤਰ੍ਹਾਂ ਬੱਕਰ ਕਬੂਤਰ ਦਾ ਮਾਜਨਾ ਦੇਖਣਾ ਪੈਂਦਾ ਮੇਨ, ਠੀਕ ਨਹੀਂ ਗੱਲ?
ਹਾਂਜੀ,
ਕਈ ਕਬੂਤਰ ਭੁੱਖਾ ਉਡੂਗਾ ਹੀ ਨਹੀਂ ਗਾ, ਚਾਹੇ ਜ਼ੋਰ ਲਾ ਲਾ ਤੂੰ।
ਮੈਂ ਮੈਂ ਇਹੀ ਗੱਲ ਨਾ ਨੋਟ ਕੀਤੀ ਆ।
ਹਾਂ, ਕਈ ਕਬੂਤਰ ਰੱਜੇ ਉੱਡਦੇ ਨੇ, ਕਈ ਬਿਲਕੁਲ ਭੁੱਖੇ ਉੱਡ ਵੀ ਜਾਂਦੇ ਆ। ਅਸੀਂ ਮੈਂ ਅੱਧੇ ਅੱਧੇ ਬਦਾਮ ਤੇ ਕਬੂਤਰ ਸਾਡੇ ਰਾਤ ਨੂੰ ਉੱਤੇ ਰਹੇ ਨੇ।
ਬਿਲਕੁਲ। ਅੱਛਾ।
ਹਾਂ, ਲੀਣਾ ਪਿੰਡ ਜਗਰਾਉਂ ਕੋਲੇ ਆ, ਉੱਥੇ ਛੱਡੀ ਜੀ ਬਾਜੀ।
ਹਾਂਜੀ,
ਇੱਕ ਅਸੀਂ ਛੇਆਂ ਬਦਾਮਾਂ ਤੇ ਛੱਡਿਆ ਸੀਗਾ, ਉਹ ਤਾਂ ਸਾਡਾ ਪੌਣੇ ਇੱਕ ਅੱਠ ਵਜੇ ਟਾਵਰ 'ਚ ਬਹਿ ਗਿਆ, ਠੀਕ ਆ।
ਠੀਕ ਹੈ ਜੀ।
ਤੇ ਦੂਜਾ ਸਾਡਾ ਜਿਹੜਾ ਅੱਧੇ ਵਾਲਾ ਸੀਗਾ, ਉਹ ਰਾਤ ਨੂੰ ਬੈਠੀ ਉੱਤੇ ਖੋ ਗਈ।
ਅੱਛਾ, ਪੌਣੇ ਅੱਠ ਵਜੇ ਸਵੇਰੇ ਬਹਿ ਗਿਆ ਟਾਵਰ ਤੇ? ਸ਼ਾਮ ਨੂੰ?
ਰਾਤ ਨੂੰ ਰਾਤ ਨੂੰ ਬਾਜੀ ਦਾ ਸੱਤ ਦਾ ਟਾਈਮ ਸੀਗਾ।
ਰਾਤ ਨੂੰ? ਠੀਕ ਆ ਜੀ।
ਹਾਂ,
ਉਹ ਜਿਹੜੀ ਅੱਧੇ ਬਦਾਮ ਵਾਲੀ ਸੀ ਉਹ ਫਿਰਦੀ ਗਵਾਚ ਗਈ।
ਉਹ ਫਿਰਦੀ ਹੋ ਗਈ। ਉਦੋਂ ਬਾਰਾਂ ਤੇਰਾਂ ਵਜੇ ਚੌਦਾਂ ਕਬੂਤਰ ਨੂੰ ਦਿਨ ਕੀਤਾ ਸੀ ਉਦੋਂ।
ਉਸਤਾਦ ਜੀ, ਇਹ ਦੇਖੋ, ਹੁਣ ਤੁਸੀਂ ਦੋ ਤਰ੍ਹਾਂ ਨਾਲ ਸਾਂਭਿਆ ਸੀ, ਉਹਦੇ ਵਿੱਚ ਤੁਸੀਂ ਪਾਣੀ ਦੀ ਵੀ ਹੇਰ ਫੇਰ ਕੀਤੀ ਹੋਊਗੀ?
ਨਹੀਂ, ਪਾਣੀ ਸੇਮ ਹੀ ਦੋਨਾਂ ਨੂੰ।
ਪਾਣੀ ਦੋਨਾਂ ਨੂੰ ਸੇਮ ਹੀ?
ਹਾਂ ਬਿਲਕੁਲ।
ਉਹਨਾਂ ਦੀ ਖੁਰਾਕ ਵੱਧ ਘੱਟ ਸੀ?
ਨਸਲ ਖੁਰਾਕ ਵੱਧ ਘੱਟ ਸੀ, ਇੱਕ ਥੋੜ੍ਹੀ ਨਸਲ ਸੀ, ਕਈ ਨਸਲਾਂ ਭੁੱਖੀਆਂ ਉੱਡ ਜਾਂਦੀਆਂ ਨੇ।
ਹਾਂਜੀ,
ਹੂੰ, ਉਹ ਰਾਜਨ ਵਾਲਾ ਚ ਉਸ ਵੇਲੇ ਬੈਠੀ ਨਹੀਂ ਰਾਤ ਨੂੰ।
ਠੀਕ ਹੈ ਜੀ। ਦੇਖੋ ਬਾਈ ਜੀ, ਜਿਹੜੀ ਚੀਜ਼ ਦੱਸ ਰਹੇ ਆ ਕਿ ਕਬੂਤਰ ਦੀ ਨਸਲ ਤੇ ਡਿਪੈਂਡ ਕਰਦਾ ਆ ਵੀ ਉਹਨੂੰ ਗਿਰੀਆਂ ਕਿੰਨੀਆਂ ਲੈ ਕੇ ਉੱਡਣਾ। ਕੋਈ ਭੁੱਖੇ ਉੱਡ ਜਾਂਦੇ ਆ, ਕੋਈ ਰੱਜੇ ਉੱਡਦੇ ਆ। ਸਾਰੇ ਕਬੂਤਰਾਂ ਨੂੰ ਜਿਹੜਾ ਹੈਗਾ ਇੱਕ ਤਰ੍ਹਾਂ ਦੇ ਨਾਲ ਨਹੀਂ ਸਾਂਭਿਆ ਜਾ ਸਕਦਾ। ਠੀਕ ਹੈ ਜੀ।
ਨਾ ਹੀ ਹਰੇਕ ਕਬੂਤਰ ਲੋ 'ਚ ਉਡੂਗਾ, ਉਹ ਵੀ ਨਸਲ ਅਲੱਗ ਹੀ ਹੁੰਦੀਆਂ ਨੇ ਉੱਡਣ ਵਾਲੀਆਂ, ਲੋ ਵਾਲੀਆਂ ਵੀ।
ਲੋ ਵਾਲੀਆਂ ਨਸਲਾਂ ਵੀ ਅੱਡੀ ਨੇ ਬਾਈ ਜੀ,
ਐਂ ਕਹਦੀਏ ਆਪਾਂ ਹਰੇਕ ਹੀ ਲੋ 'ਚ ਉੱਡ ਜੂ, ਉਹ ਨਹੀਂ ਉੱਡਦਾ।
ਹਰੇਕ ਨਹੀਂ ਉੱਡਦੀ ਬਾਈ ਲੋ ਦੇ ਵਿੱਚ। ਦੇਖੋ, ਕਬੂਤਰਾਂ 'ਚ ਫਰਕ ਹੁੰਦਾ। ਕਈ ਵਾਰ ਕਹਿੰਦੇ ਆ ਵੀ ਕਬੂਤਰ ਸਾਰੇ ਇੱਕੋ ਜਿਹੇ ਹੁੰਦੇ, ਇੱਕੋ ਜਿਹੇ ਨਹੀਂ ਹੁੰਦੇ ਬਾਈ।
ਠੰਡੇ ਗਰਮ ਹੁੰਦੇ ਨੇ ਕਬੂਤਰ।
ਘੋੜੇ ਤੇ ਗਧੇ 'ਚ ਬੜਾ ਫਰਕ ਹੁੰਦਾ ਹੈਗਾ ਆ, ਮਾੜੇ ਕਬੂਤਰਾਂ 'ਚ ਤਗੜੇ ਕਬੂਤਰਾਂ 'ਚ ਫਰਕ ਹੈਗਾ। ਨਸਲਾਂ ਇਸੇ ਲਈ ਵਿਕਦੀਆਂ, ਮੁੱਲ ਉਹਨਾਂ ਦਾ ਪੈਂਦਾ ਜੀ।
ਬਿਲਕੁਲ।
ਜਿਹੜੀ ਤੁਸੀਂ ਪਹਿਲਾਂ ਆਪਣੇ ਕਬੂਤਰ ਉਡਾਏ ਨੇ ਨਸਲਾਂ ਦੇ ਵਿੱਚ,
ਹੂੰ
ਉਹ ਕਿਹੜੇ ਕਬੂਤਰਾਂ 'ਚੋਂ ਹੀ ਗਈ ਸੀ ਜੀ?
ਪਹਿਲੋਂ ਆਪਣੇ ਤਕਰੀਬਨ ਰਾਜਨ ਵਾਲੇ, ਨਿਹੰਗ ਵਾਲੇ ਤੇ ਸੁੱਖੇ ਵਾਲੇ ਕਬੂਤਰ, ਜਰਗ ਵਾਲੇ।
ਹਾਂਜੀ ਹਾਂਜੀ। ਜਿਹੜੇ ਸੱਪ ਹੋਏ ਨੇ
ਹਾਂ ਹਾਂ, ਸੱਪ ਸੀਗੇ, ਲੀੜਾਂ ਵਾਲੇ ਵੱਜਦੇ ਸੀ। ਇੱਕ ਇੱਕ ਭੂਰੀਆਂ ਕਬੂਤਰੀਆਂ ਸੁੱਖਣ, ਭੂਰੀਆਂ ਤਾਂ ਕਿਸੇ ਕੋਲ ਹੈ ਹੀ ਨਹੀਂ, ਮੇਰੇ ਕੋਲ ਬੈਠੀਆਂ ਨੇ ਹਜੇ ਵੀ।
ਆਪਣੇ ਕੋਲ ਹੈਗੀਆਂ ਭੂਰੀਆਂ। ਤੁਹਾਨੂੰ ਭੂਰੀਆਂ ਕਬੂਤਰੀਆਂ ਵੀ ਬਾਈ ਜੀ ਦਿਖਾਉਂਦੇ ਆ ਕੱਲੀ।
ਭੂਰੀਆਂ ਮਸ਼ਹੂਰ ਸੀਗੀਆਂ, ਯਾਨੀ ਕਿ ਘਰੇ ਬਹੁਤ ਘੱਟ ਉੱਡਦੀਆਂ ਸੀਗੀਆਂ ਤੇ ਬਾਹਰ ਪੂਰਾ ਐਨ ਫੁੱਲ ਬਟਾ ਫੁੱਲ ਉੱਡਦੀਆਂ ਸੀ।
ਠੀਕ ਹੈ,
ਬਾਜ਼ੀਆਂ ਜਿੱਤਦੀਆਂ, ਭੱਜਦੇ ਭੁੱਜਦੇ ਤਾਂ ਬਿਲਕੁਲ ਨਹੀਂ ਸੀ ਉਹ।
ਸਹੀ ਆ। ਇੱਕ ਨਸਲ ਹੈ ਜੀ ਜਿਹੜੀ ਘਰੇ ਬਾਰਾਂ ਵਜੇ ਇੱਕ ਵਜੇ ਤੱਕ ਉੱਡਦੀ, ਵੱਧ ਜਾਂਦੀ ਨਹੀਂ ਹੈਗੀ।
ਇੰਨੇ ਕੀ ਇਦੋਂ ਵੀ ਘੱਟ ਹੀ ਉੱਡਦੇ ਸੀਗੇ।
ਬਾਹਰ ਸ਼ਾਮ ਕਰ ਜਾਂਦੇ ਨੇ।
ਬਾਹਰ ਤਾਂ ਪਹਿਲਾਂ ਫਿੱਕੇ ਭੂਰੇ 'ਚ ਹੁੰਦੇ ਸੀ, ਬਾਅਦ 'ਚ ਲਾਲ ਚੀਨੇ ਜਿਹੇ ਬਣ ਜਾਂਦੀਆਂ ਸੀਗੀਆਂ ਇੱਕ ਦੋ।
ਜਿਵੇਂ ਜਿਵੇਂ ਆਪਣੇ ਫੌਜੀ ਵਾਲੇ ਕਬੂਤਰ ਨੇ, ਇਹ ਘਰੇ ਜ਼ਿਆਦਾ ਨਹੀਂ ਉੱਡਦੇ, ਮੈਂ ਦੇਖਿਆ
ਹਾਂ, ਨਾ ਨਾ, ਇਹ ਬਾਰਾਂ ਇੱਕ ਮਸਾਂ ਇੱਕ ਮਸਾਂ ਹੀ ਕਰਨਗੇ।
ਇੰਨਾ ਹੀ ਕਰਦੇ ਆ। ਸ਼ਾਹ ਅੱਖੀ ਬਰੀਡ ਦੀ ਗੱਲ ਕਰ ਰਿਹਾ ਮੈਂ ਜੀ, ਮੈਂ ਅੜਾਏ ਹੋਏ ਨੇ। ਤੇ ਬਾਹਰ ਜਿਹੜਾ ਹੈਗਾ ਆ ਉਹਨਾਂ ਨੂੰ ਪਤਾ ਹੀ ਨਹੀਂ ਉੱਡਣ ਦਾ, ਇਹ ਲਿਟਦੇ ਬੜੇ ਆ ਜੀ ਬਾਅਦ ਦੇ ਵਿੱਚ ਐਂਡਲੇ ਟਾਈਮਾਂ 'ਚ, ਐਂਡਲੇ ਟਾਈਮਾਂ ਦੇ ਵਿੱਚ ਨੀਵੇਂ ਨੀਵੇਂ ਐਨ ਘਿਸੀ ਜਾਣਾ।
ਬਿਲਕੁਲ, ਹਾਂ ਹਾਂ, ਐਂਡ ਤੇ ਜ਼ੋਰ ਪੂਰਾ ਲਾਉਣਗੇ। ਬਾਹਰ ਨੂੰ ਖੇਤਾਂ ਨੂੰ ਜਾਣਗੇ, ਜਦੋਂ ਖੇਤਾਂ ਤੋਂ ਫਿਰ ਵਾਪਸ ਮੁੜੇ ਆਉਣਗੇ।
ਮੈਂ ਕਹਿੰਦਾ ਲੋਕ ਕਹਿਣਗੇ ਵੀ ਬਹਿ ਗਿਆ ਹੁਣ ਬਹਿ ਗਿਆ, ਬਹਿੰਦੇ ਨਹੀਂ ਬਾਈ ਜੀ, ਇੰਨੇ ਵਧੀਆ ਨੇ।
ਹਾਂ,
ਤੇ ਬਾਕੀ ਉਸਤਾਦ ਜੀ, ਜਦੋਂ ਆਪਾਂ ਜਿਹੜਾ ਕਬੂਤਰਾਂ ਨੂੰ ਬਾਜੀ ਛੱਡਣਾ, ਉਸ ਤੋਂ ਪਹਿਲਾਂ ਜਿਹੜਾ ਹੈਗਾ ਰਾਤ ਨੂੰ ਆਪਾਂ ਜਦੋਂ ਆਪਾਂ ਸਮਾਨ ਸਮੂਨ ਦਿੰਨੇ ਆ, ਆਪਾਂ ਸਵੇਰ ਨੂੰ ਬਾਜੀ ਛੱਡਣ ਤੋਂ ਪਹਿਲਾਂ ਇਹਨਾਂ ਨੂੰ ਪਲਟਦੇ ਵੀ ਆ ਕਿ ਨਹੀਂ?
ਹੂੰ ਹੂੰ ਨਹੀਂ ਪਲਟਦੇ ਆ ਲੋ 'ਚ ਤਾਂ ਪਲਟਦੇ ਉਹ ਨਹੀਂ, ਜਿਵੇਂ ਗਰਮੀ ਦੇ ਮੌਸਮ ਤਾਂ ਕੋਈ ਚੱਕਰ ਨਹੀਂ ਗਾ, ਤੇ ਲੋ ਵੇਲੇ ਪਲਟੀ ਦਾ ਇੱਕ ਵਾਰ।
ਹਾਂਜੀ। ਤੇ ਜੇਕਰ ਕਬੂਤਰ ਮੌਸਮ ਠੰਡਾ ਹੋ ਜਾਂਦਾ ਸੀ, ਲੋ ਦੇ ਹਿਸਾਬ ਨਾਲ ਸਾਂਭਿਆ ਹੋਇਆ, ਫਿਰ ਉਵੇਂ ਛੱਡਣਾ?
ਕੋ ਕੁਛ ਕਰਨ ਦੀ ਲੋੜ ਨਹੀਂ ਗੀ, ਉਵੇਂ ਹੀ ਛੱਡੋ। ਹਾਂ, ਜੇ ਆਪਣਾ ਦੇਖੋ ਜੇ ਮਈ ਦਾ ਮਹੀਨਾ, ਮਈ ਤੋਂ ਬਾਅਦ ਕੁਛ ਕਰਨ ਦੀ ਲੋੜ ਨਹੀਂ ਕਬੂਤਰ ਨੂੰ।
ਹਾਂਜੀ
ਜਿਵੇਂ ਮਈ ਦੇ ਵਿੱਚ ਬਾਈ ਚੱਲ ਪਈਆਂ, ਆਪਾਂ ਹੁਣ ਕਬੂਤਰ ਸਾਂਭਿਆ ਹੋਇਆ, ਰਾਤ ਨੂੰ ਬੱਦਲ ਹੋ ਗਿਆ, ਕੁਛ ਹੋ ਗਿਆ, ਉਹਨੂੰ ਜਿਵੇਂ ਸਾਂਭਿਆ ਉਵੇਂ ਹੀ ਛੱਡ ਦਿਓ।
ਹਾਂਜੀ ਹਾਂ, ਠੀਕ ਹੈ,
ਇਹ ਮੌਸਮ ਦਾ ਬਦਲਦਾ ਨਹੀਂ ਹੁੰਦਾ ਇੰਨਾ,
ਸਹੀ ਆ। ਤੇ ਜੇ ਕਿਤੇ ਬੱਦਲੀ ਆਈ ਵੀ ਆ ਤੇ ਬਾਅਦ ਚ ਉਹਨੇ ਗਰਮ ਬਹੁਤ ਜ਼ਿਆਦਾ ਹੋ ਜਾਣਾ,
ਉਹ ਗਰਮ ਹੋ ਜਾਂਦਾ ਹੁੰਦਾ। ਹਾਂ, ਜੇਠ ਹਾੜ ਦੇ ਮਹੀਨੇ 'ਚ ਤਾਂ ਕੋਈ ਕਰਨ ਦੀ ਲੋੜ ਹੀ ਨਹੀਂ ਕਬੂਤਰ ਨੂੰ, ਉੱਦਾਂ ਛੱਡੋ।
ਜਿੱਦਾਂ ਸਾਂਭਿਆ ਉਦਾਂ ਹੀ ਛੱਡ ਦੇਣਾ। ਸਹੀ ਆ, ਸਹੀ ਆ।
ਉਹ ਆਪਾਂ ਦੇਖਦੇ ਹੁਣ ਮੀਂਹ ਆਊਗਾ, ਐਂ ਹੋ ਜਾ, ਬੱਦਲ ਆ ਗਏ ਹੁੰਦੇ, ਇੱਕ ਬਦਾਮ ਦੇ ਲਓ, ਉਹ ਕਰ ਲਓ, ਉਹ ਗਿਆਰਾਂ ਬਾਰਾਂ ਟੋਭੇ ਜਾਊਗਾ।
ਹਾਂ ਹਾਂ, ਟੋਬੇ ਨੂੰ ਜਾਊਗਾ। ਕਬੂਤਰ ਤੇ ਪਾਣੀ ਤੇ ਜਾਣ ਦਾ ਮੇਨ ਕਾਰਨ ਕਿਹੜੇ ਕਿਹੜੇ ਹੈਗੇ ਆ ਉਸਤਾਦ ਜੀ?
ਇੱਕ ਤਾਂ ਰਹਿਸਾ ਰੁੱਸਾ ਹੀ ਜਾਣਾ ਕਬੂਤਰ ਨੇ।
ਰਹਿਸ਼ਾ
ਹਾਂ, ਦੂਜਾ ਕਿ ਭੁੱਖਾ ਵੀ ਜਾਊਗਾ ਬਿਲਕੁਲ।
ਜ਼ਿਆਦਾ ਭੁੱਖਾ ਹੋਵੇ।
ਹਾਂ, ਇਹ ਕਬੂਤਰ ਦੇ ਜੇ ਹੁਣ ਆਪਾਂ ਸਾਂਭਿਆ ਹੋਇਆ ਕਬੂਤਰ, ਠੀਕ ਆ, ਆਪਾਂ ਦੇਖਦੇ ਜਦੋਂ ਪਾਣੀ ਦਿੰਦੇ ਹਾਂ ਕਬੂਤਰ ਨੂੰ, ਨਲਕੀ ਦੇਤੀ ਆਪਾਂ, ਦੋ ਢਾਈ ਘੰਟੇ 'ਚ ਖਿੱਚੂਗਾ, ਉਹ ਘੰਟੇ 'ਚ ਖਿੱਚੂਗਾ ਜਿਹੜਾ, ਉਹ ਵੀ ਪਾਣੀ 'ਤੇ ਬੈਠੂਗਾ ਹੀ ਬੈਠੂਗਾ।
ਹਾਂਜੀ ਹਾਂ ਹਾਂਜੀ। ਅੱਛਾ,
ਹਾਂ, ਜੇ ਜਿੰਨਾ ਪਾਣੀ ਜ਼ਿਆਦਾ ਸੀ ਖਿੱਚੂਗਾ, ਪਾਣੀ ਬੈਠੂ।
ਇਹ ਕਿੰਨੇ ਕੁ ਵਜੇ ਪਾਣੀ ਰੋਕਣਾ, ਇਹਨੂੰ ਘੱਟ ਕਰਨਾ ਚਾਹੀਦਾ?
ਇਹ ਘੱਟੋ ਘੱਟ ਦੋ ਤਿੰਨ ਪਾਣੀ ਤੇ ਚਲੋ ਠੀਕ ਆ, ਉਸ ਤੋਂ ਬਾਅਦ ਦੇ ਵਿੱਚ ਦੋ ਢਾਈ ਘੰਟੇ ਰੋਕਣਾ ਚਾਹੀਦਾ ਵੀਹ ਐਮ ਐਲ ਪਾਣੀ।
ਮਤਲਬ ਪੰਜ ਕੁ ਵਜੇ ਦਿਨ, ਚਾਰ ਪੰਜ ਵਜੇ ਦਿਨ ਇਹਨੂੰ ਰੋਕਣਾ ਸ਼ੁਰੂ ਕਰਨਾ ਚਾਹੀਦਾ।
ਹਾਂ, ਵੀਹ ਘੱਟੋ ਘੱਟ ਵੀਹ ਐਮ ਐਲ ਪਾਣੀ ਤੇ ਰੋਕ ਕੇ ਜਾਨਵਰ ਦੋ ਘੰਟੇ।
ਦੋ ਘੰਟੇ 'ਚ, ਦੋ ਘੰਟੇ ਜਿਹੜਾ ਹੈਗਾ ਆ ਪੰਜ ਵਜੇ ਤੋਂ ਬਾਅਦ ਕਬੂਤਰ ਦਾ ਰੋਕਣਾ ਜ਼ਰੂਰੀ ਆ।
ਹਾਂ
ਉੱਦਾਂ ਤੇ ਤਿੰਨ ਤਿੰਨ ਘੰਟੇ ਵੀ ਚਾਹੀਦਾ ਆ ਜਿਹੜੇ ਹਿਸਾਬ ਨਾਲ ਇਹਨਾਂ ਤੇ ਆਪਾਂ ਦੇਖਦੇ ਆ।
ਹਾਂ, ਇੰਨਾ ਕੁ ਤਾਂ ਜ਼ਰੂਰੀ ਹੁੰਦਾ ਹੀ ਆ। ਹਾਂ, ਕਈ ਆਪਾਂ ਨਲਕੀ ਦਿੱਤੀ, ਘੰਟੇ ਸਵਾ ਘੰਟੇ 'ਚ ਖਿੱਚ ਜਾਂਦਾ ਕਬੂਤਰ, ਖਿੱਚਦਾ ਕਿ ਨਹੀਂ?
ਤੇ ਕਈ ਵਾਰ ਬੰਦਾ ਕਹਿੰਦਾ ਯਾਰ ਯਾਰ ਹਾਂ ਹਾਂ ਹਾਂ, ਬੜੀ ਤੇਜ਼ੀ ਨਾਲ।
ਉਹ ਕਬੂਤਰ ਨਹੀਂ ਉੱਡਦਾ ਹੁੰਦਾ ਕਦੇ ਵੀ।
ਜਿਹੜਾ ਜ਼ਿਆਦਾ ਖਿਚਾਈ ਕਰਦਾ ਉਹ ਜ਼ਿਆਦਾ ਲੰਬੀ ਡਾਰ ਨਹੀਂ ਦਊਗਾ।
ਉਹ ਵੱਧ ਤੋਂ ਵੱਧ ਜਾਂ ਤਾਂ ਉਹਨੇ ਛੱਡਣ ਸਾਰੀ ਬਹਿ ਜਾਊਗਾ, ਨਹੀਂ ਗਿਆਰਾਂ ਬਾਰਾਂ ਵਜੇ ਨੂੰ ਬਹਿ ਜਾਂਦਾ, ਪਾਣੀ 'ਚ ਹੀ ਬੈਠਦੇ ਆ।
ਠੀਕ ਆ, ਠੀਕ। ਉਹਦੇ ਅੰਦਰ ਤਲਖੀ ਲੱਗੀ ਹੁੰਦੀ ਆ,
ਉਹਦਾ ਪਾਣੀ ਹੋ- ਹੋਇਆ ਹੀ ਨਹੀਂ ਹੁੰਦਾ ਪੂਰਾ।
ਪੂਰਾ ਹੀ ਨਹੀਂ ਹੁੰਦਾ ਸਰੀਰ ਦਾ ਪਾਣੀ।
ਹਾਂ, ਮੱਚਿਆ ਹੁੰਦਾ ਵੱਧ, ਉਹ
ਸਹੀ ਹੈ ਜੀ।
ਘਾਟ ਹੁੰਦੀ ਆ ਹੈ ਨਾ, ਜਿਹੜੇ ਜਾਨਵਰ 'ਚ ਘਾਟ ਹੋਊ ਉਹ ਨਹੀਂ ਏਕਣ ਕਰਨਾ, ਜਿਹੜਾ ਅੰਦਰੋਂ ਸੈੱਟ ਆ ਉਹਨੂੰ ਤਾਂ ਕੁਛ ਨਹੀਂ, ਫਰਕ ਹੀ ਨਹੀਂ ਪੈਂਦਾ।
ਹੂੰ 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 ਹੂੰ। ਕਈ ਵਾਰ ਕਬੂਤਰ ਜੀ ਬਦਾਮ ਨਹੀਂ ਖਿੱਚਦਾ।
ਕਈ ਕਬੂਤਰ ਬਦਾਮ ਨਹੀਂ ਖਿੱਚਦੇ।
ਨਹੀਂ ਖਿੱਚਦੇ ਉਹ। ਕਈ ਵਾਰ ਤਾਂ ਇਸ ਤਰ੍ਹਾਂ ਪਿੰਜਰੇ 'ਚ ਵਾੜਦੇ ਆ, ਡਰ ਜਾਂਦਾ ਕਬੂਤਰ, ਤਾਂ ਵੀ ਨਹੀਂ ਖਿੱਚਦੇ।
ਅੱਛਾ, ਤੇ ਜੇਕਰ ਬਦਾਮ ਉਹ ਨਹੀਂ ਖਿੱਚਦਾ, ਉਹਨੂੰ ਬਾਜੀ ਛੱਡਣਾ ਚਾਹੀਦਾ?
ਹਾਂ, ਇਹ ਤਾਂ ਮੌਸਮ ਦੇ ਹਿਸਾਬ 'ਤੇ ਆ।
ਠੀਕ ਆ।
ਹਾਂ, ਜੇ ਨਾ ਖੁਰਾਕ ਖਿੱਚੇ, ਦੇਖ ਲਓ ਆਪਾਂ ਇੰਨੇ ਵਜੇ ਤੱਕ ਖਿੱਚਦਾ ਨਹੀਂ, ਉਦੋਂ ਪਲਟ ਦਿਓ ਉਹਨੂੰ।
ਠੀਕ ਆ।
ਪੰਜ ਛੇ ਵਜੇ, ਸੱਤ ਵਜੇ ਜਾਂ ਆਪਾਂ ਦੇਖਣਾ ਆਪਾਂ ਵੀ ਆਪਾਂ ਕਬੂਤਰ ਆਪਣਾ ਕਿੰਨੇ ਵਜੇ ਤੱਕ ਸਾਫ਼ ਹੋਣਾ ਚਾਹੀਦਾ।
ਠੀਕ ਆ।
ਜੇ ਆਪਾਂ ਨੂੰ ਲੱਗਦਾ ਵੀ ਨਹੀਂ ਹੁੰਦਾ, ਇਹਨੂੰ ਪਲਟ ਦਿਓ।
ਘਰੇ ਸਾਡਾ ਉੱਦਾਂ ਨੋਰਮਲ ਬਦਾਮ ਕਿੰਨੇ ਖਾਂਦਾ ਹੈਗਾ ਸੀ, ਤੇ ਉਹਦੇ ਹਿਸਾਬ ਦੇ ਨਾਲ, ਪਰਸੈਂਟੇਜ ਦੇ ਹਿਸਾਬ ਨਾਲ ਹੀ ਬਦਾਮ ਦੇਣੇ ਪੈਣੇ ਨਾ।
ਹਾਂ, ਬਿਲਕੁਲ ਬਿਲਕੁਲ। ਜੇ ਕਬੂਤਰ ਤੇਰਾ ਬਦਾਮ ਸੱਤ ਹਜਮ ਕਰਦਾ, ਠੀਕ, ਸੱਤ ਵੀ ਨਹੀਂ ਕਰਦਾ, ਸਵੇਰ ਨੂੰ ਰੱਖੀ ਬੈਠੇ ਹੁੰਦੇ ਨੇ, ਉਹਨੂੰ ਫਿਰ ਆਪਾਂ ਜੇ ਚਾਰ ਵੀ ਦੇ ਤੇ ਉਹਨੂੰ ਵੱਧ ਹੀ ਨੇ ਫਿਰ।
ਹਾਂਜੀ, ਵੱਧ ਹੀ ਨਹੀਂ ਉਹਦੇ ਵਾਸਤੇ।
ਹੂੰ ਹਾਜ਼ਮਾ ਜਦ ਤੱਕ ਕਬੂਤਰ ਦਾ ਸਹੀ ਨਹੀਂ ਗਾ, ਜੇ ਹਾਜ਼ਮਾ ਸਹੀ ਆ ਤਾਂ ਬਿੱਠ ਸਹੀ ਆਊਗੀ।
ਸਹੀ ਹੈ ਜੀ।
ਫਿਰ ਜਿਹੜਾ ਰਿਹਾਇਸ਼ ਰੱਖਦਾ, ਹਰੀਆਂ ਬਿੱਠਾਂ ਮਾਰਨ ਲੱਗ ਜੂ।
ਸਵੇਰ ਨੂੰ ਜਿਹੜੀ ਇੱਕ ਹਰੀ ਜੀ ਬਿੱਠ ਮਾਰਨੀ ਸ਼ੁਰੂ ਕਰ ਦਿੰਦਾ।
ਹਾਂ ਹਾਂ, ਜਿਹਨਾਂ ਰਿਹਾਇਸ਼ ਹੁੰਦੀ ਆ ਵੱਧ ਨਾ, ਉਹ ਉੜ ਕੇ ਆਉਂਦੇ ਨੇ, ਗਰਮੀ ਪੈ ਜਾਂਦੀ ਆ।
ਆਹੋ। ਇੱਕ ਉਹ ਤੇ ਇੱਕ ਜਦੋਂ ਅਸੀਂ ਸਾਂਭਿਆ ਹੁੰਦਾ ਕਬੂਤਰ ਰਾਤ ਨੂੰ, ਪਹਿਲਾਂ ਤੇ ਉਹਦੇ ਬਿੱਠ ਠੀਕ ਹੁੰਦੀ ਆ, ਸਵੇਰ ਨੂੰ ਜਾ ਕੇ ਉਹ ਜਲਬ ਜੀਆਂ ਵਾਲੀਆਂ ਬਿੱਠਾਂ ਮਾਰ।
ਹੋਰ ਫਿਰ ਆਲੂ ਬੁਖਾਰਾ ਲਾਇਆ ਹੁੰਦਾ, ਆਲੂ ਬੁਖਾਰਾ ਲਾਉਂਦੇ ਵਿੱਚ ਲੋਕ, ਉਹਨਾਂ ਮਾਰਨ ਲੱਗ ਜਾਂਦਾ ਜਲਬ ਜੀ, ਜਿਵੇਂ ਜੀਲੀ ਜਿਹੀ ਨਹੀਂ ਹੁੰਦੀ, ਅੰਦਰ ਗੰਦ ਮੰਦ ਕੱਢਦਾ ਉਹ।
ਆਹੋ ਆਹੋ ਆਹੋ। ਤੇ ਜਦੋਂ ਬਰੀਕ ਬਰੀਕ ਸੇਵੀਆਂ ਜੀਆਂ ਕੱਢਦੇ ਆ, ਉਹ ਇਸੇ ਚੀਜ਼ ਦੀਆਂ ਹੁੰਦੀਆਂ,
ਹਾਂ, ਬਿਲਕੁਲ।
ਉਹ ਉੱਡ ਜੂਗਾ ਕਬੂਤਰ?
ਇਹ ਤਾਂ ਕਬੂਤਰ ਕਈ ਉੜ ਵੀ ਜਾਂਦੇ ਨੇ। ਉਹ ਤਾਂ ਆਪਣੇ ਅੰਦਰੋਂ ਗੰ- ਗੰਦ ਉਹਨੇ ਆਲੂ ਬੁਖਾਰਾ ਨਾਲ ਸਭ ਕੁਝ ਸਾਫ਼ ਕਰ ਦਿੰਦਾ ਹੁੰਦਾ।
ਅੱਛਾ,
ਜਿਹਨੂੰ ਦੇਖੋ ਤਾਂ ਜਿਵੇਂ ਨਾ ਜੀਲੀ ਹੁੰਦੀ ਆ ਪਾਣੀ 'ਚ ਲੱਗੀ, ਉਹ ਚੀਜ਼ ਨਿਕਲਦੀ ਹੁੰਦੀ ਵਿੱਚ।
ਹਾਂ, ਗਰਮੀ ਅੰਦਰੋਂ ਕੱਢ ਦਿੰਦਾ, ਕਹਿਣ ਦਾ ਮਤਲਬ ਉਹ ਚੰਗਾ ਹੀ ਹੈ ਇੱਕ ਕਿਸਮ ਦਾ।
ਹੂੰ ਹਾਂ, ਬਿਲਕੁਲ।
ਉਸਤਾਦ ਜੀ, ਆਲੂ ਬੁਖਾਰੇ ਦੇ ਨਾ ਬੜਾ ਹੁਣ ਰੌਲਾ ਪੈਂਦਾ ਕਈ ਖਿਡਾਰੀਆਂ ਦਾ। ਆਲੂ ਬੁਖਾਰਾ ਜਿਹੜਾ ਹੈਗਾ ਆ, ਕੋਈ ਕਹਿੰਦਾ ਵੀ ਇਦਾਂ ਦਾ ਲਾਉਣਾ ਚਾਹੀਦਾ, ਕੋਈ ਇਦਾਂ ਦਾ, ਮਤਲਬ ਇਹਦਾ ਕੀ ਹੈਗਾ ਕੋਈ?
ਇਹ ਯਾਰ ਕਿਸੇ ਦੇ ਰਾਸ ਆਈ ਤੇ ਆ, ਠੀਕ ਨੀ?
ਠੀਕ ਆ।
ਹਾਂ, ਆਪਾਂ ਕ- ਕਈ ਲੋਕ ਬਿਲਕੁਲ ਪਤਲਾ ਲਾਉਂਦੇ ਨੇ, ਕਈ ਗਾੜਾ ਲਾਉਂਦੇ ਨੇ।
ਨਹੀਂ, ਆਲੂ ਬੁਖਾਰਾ ਕੋਈ ਕਹਿੰਦਾ ਕਾਲਾ ਹੋਣਾ ਚਾਹੀਦਾ, ਖੱਟਾ ਹੋਣਾ ਚਾਹੀਦਾ,
ਖੱਟ ਮਿੱਠਾ, ਖੱਟ ਮਿੱਠਾ ਜਿਹਾ ਵਧੀਆ ਹੁੰਦਾ ਹੁੰਦਾ।
ਖੱਟ ਮਿੱਠਾ ਜਿਹਾ ਹੋਵੇ।
ਹਾਂ,
ਕਾ ਕਾਲੇ ਦਾ ਤੇ ਲਾਲ ਦਾ ਕੋਈ ਚੱਕਰ ਹੈਗਾ ਇਹਦੇ ਵਿੱਚ?
ਨਾ ਇੱਦਾਂ ਤਾਂ ਨਹੀਂ ਗਾ।
ਠੀਕ ਆ, ਠੀਕ ਆ। ਇਹਦੇ ਵਿੱਚ ਵੀ ਜਿਹੜਾ ਗਾ
ਹੁਣ ਆਪ ਕਈ ਦੇਖਿਆ ਲੋਕੀ, ਉਹ ਕਹਿੰਦੇ ਆਲੂ ਬੁਖਾਰਾ ਮਾੜਾ ਆ ਗਿਆ, ਠੀਕ ਨਹੀਂ? ਕਿਸਮਤ ਹੁੰਦੀ ਆ ਮੇਨ ਤਾਂ, ਸਿੱਧੀ ਗੱਲ ਆ। ਆਪਾਂ ਨੂੰ ਜਦ ਆਪਣੀ ਕਿਸਮਤ ਚੰਗੀ ਆ, ਸਭ ਕੁਝ ਉੱਡ ਜਾਣਾ।
ਟਾਈਮ ਚੱਲਦਾ।
ਜਦ ਆਪਣੀ ਕਿਸਮਤ ਹੀ ਮਾੜੀ, ਜੋ ਮਰਜ਼ੀ ਕਰੀ ਜਾਣਾ।
ਸਹੀ ਗੱਲ ਹੈ ਜੀ।
ਮੁਕੱਦਰ, ਖੁਰਾਕ ਤੇ ਨਸਲ, ਮਿਹਨਤ, ਇਹ ਚੀਜ਼ਾਂ ਨਾਲ ਕਬੂਤਰ ਉੱਡਣਾ, ਠੀਕ ਨਹੀਂ?
ਮਿਹਨਤ।
ਜੇ ਆਪਣੇ ਮਿਹਨਤ ਕੀਤੀ ਆ ਫੁੱਲ, ਭਾਵੇਂ ਕਿਸਮਤ ਹੀ ਮਾੜੀ ਆ, ਚਾਰਾਂ ਵਜੇ ਜਾ ਕੇ ਹਾਰ ਜਾਂਗੇ।
ਬਾਕੀ ਜਿਹੜੇ ਐਡੇ ਐਡੇ
ਐ ਹੁੰਦਾ ਕਿ ਨਹੀਂ ਇਹ?
ਜਿਹੜੇ ਜਿੰਨੇ ਇੰਨੇ ਸਟਾਰ ਖਿਡਾਰੀ ਆਏ ਹੁੰਦੇ ਆ ਬਾਈ ਜੀ,
ਬਿਲਕੁਲ। ਹਾਂ, ਹੂੰ।
ਉਹ ਕਈ ਵਾਰ ਨਾ ਇਦਾਂ ਆ ਬਾਜ਼ੀਆਂ ਤੇ ਦੇਖਣ ਨੂੰ ਮਿਲਦਾ।
ਹੁਣ ਪਰਾਰ ਦੀ ਗੱਲ ਆ, ਭੁੱਟੋ ਬਾਈ ਦੇ ਕਬੂਤਰ ਅੰਦਰੋਂ ਤੰਦਰੁਸਤ ਨਹੀਂ ਛੱਡਿਆ ਕਰਨੇ। ਅਜੇ ਇੱਕ ਬਾਈ ਜਿੱਤੇ ਆ ਉੱਥੇ ਜਾ ਕੇ ਲਾਲ ਬਾਈ, ਦੁਬਾਰਾ ਜਿੱਥੇ ਛੱਡੀਏ ਭੈਣ ਬਾਰਾਂ ਵਜੇ ਨੂੰ, ਇੱਕ ਵਜੇ ਵਿਹਲੇ ਹੋ ਜਾਇਆ ਕਰੀਏ, ਬਹਿ ਜਾਂਦੇ ਸੀ ਉਦੋਂ ਪਹਿਲੇ।
ਠੀਕ ਆ।
ਜਦ ਤੱਕ ਨਾ ਪਾਣੀ ਹੁੰਦਾ ਸੀ ਪੋਟੇ 'ਚ, ਉਹਨੂੰ ਤੱਕ ਉੱਡਣਾ।
ਹਾਂ,
ਜਦੋਂ ਪੋਟੇ ਦਾ ਪਾਣੀ ਖਿੱਚ ਲਿਆ, ਉਹਨੇ ਜਦੀ ਬਹਿ ਜਾਣਾ ਘਰੇ, ਭੈਣ ਪੂਰਾ ਦਿਨ ਦਿਨ ਉੱਡਣਾ।
ਸਹੀ ਹੈ। ਠੀਕ ਆ।
ਅੰਦਰੋਂ ਸੈੱਟ ਨਹੀਂ ਸੀਗੇ।
ਫਰਕ ਸਮੇਂ ਦੀ ਗੱਲ ਆ।
ਹਾਂ ਬਿਲਕੁਲ, ਮੁਕੱਦਰਾਂ 'ਚ ਜਦੋਂ ਜ- ਹਾਰ ਹੋਵੇ ਨਾ, ਜੋ ਮਰਜ਼ੀ ਕਰੀ ਚਲੋ ਬੰਦਾ।
ਸਹੀ ਹੈ, ਸਹੀ ਹੈ ਜੀ, ਬਿਲਕੁਲ ਗੱਲ ਆ।
ਤਿੰਨ ਕਬੂਤਰ ਫਿਰਨ ਮਹੂਆਂ ਨੇ ਸਾਡੇ, ਇੱਕ ਬਹਿ ਗਿਆ ਸੱਤ ਵੱਜ ਛੇ ਵੱਜ ਕੇ ਪੰਜਾਹ ਮਿੰਟ ਤੇ, ਤੇ ਇੱਕ ਪਚਵੰਜਾ ਤੇ ਇੱਕ ਦੇ ਟਾਈਮ ਲੱਗ ਗਿਆ ਅੱਠ, ਯਾਨੀ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਤਿੰਨ ਹੀ ਖਤਮ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਮੁਕੱਦਰ ਹੀ ਮਾੜੇ ਸੀਗੇ।
ਹਾਂ, ਮੁਕੱਦਰ ਮਾੜੀ ਹੈ ਜੀ।
ਹਾਂ, ਇੱਕ ਦਸ ਮਿੰਟ ਪਹਿਲਾਂ ਬਹਿ ਗਿਆ, ਹਾਂ, ਇੱਕ ਦੇ ਟਾਈਮ ਲੱਗ ਗਿਆ ਪੰਜ ਮਿੰਟ, ਜਿਹੜੇ ਸੱਤ ਵਜੇ ਨੂੰ ਕਲੀਅਰ ਕਰਨੇ ਜਦੋਂ।
ਹਾਂ, ਇੱਕ ਪੰਜ ਮਿੰਟ ਪਹਿਲੇ ਬਹਿ ਗਿਆ। ਸਹੀ ਆ।
ਹਾਂ
ਤਿੰਨੇ ਜਿਹੜੇ ਹੈਗੇ ਆ ਬਾਈ ਜੀ ਮੁਕੱਦਰਾਂ ਦੀ ਖੇਲ ਆ, ਬਾਕੀ ਮਿਹਨਤ ਤੇ ਜ਼ੋਰ ਦਿਆ ਕਰੋ।
ਬਿਲਕੁਲ,
ਤੇ ਇੱਕ ਹੋਰ ਚੀਜ਼ ਹੈਗੀ ਆ, ਅੱਜ ਉਸਤਾਦ ਆ ਆ ਕੱਲ੍ਹ ਨੂੰ ਉਹ ਆ, ਪਰਸੋਂ ਨੂੰ ਉਹ ਆ। ਸਲਾਹ ਸਭ ਦੀ ਲਓ, ਜੇ ਕੋ ਮਰਜ਼ੀ ਜਾਓ, ਕੋਈ ਦਿੱਕਤ ਨਹੀਂ ਆ, ਪਰ ਆਪਣੇ ਦਿਲ ਦੀ ਕਰੋ।
ਕਰੋ ਆਪਦੇ ਦਿਲ ਦੀ।
ਥਾਂ ਥਾਂ ਤੇ ਮਤਲਬ ਕਹਿਣ ਦਾ, ਜੇਕਰ ਕੋਈ ਉਸਤਾਦ ਹੈਗਾ ਆ, ਉਸਤਾਦ ਦੀ ਇੱਜ਼ਤ ਕਰੋ, ਉਹਨੂੰ ਭੰਡਣਾ ਨਹੀਂ ਚਾਹੀਦਾ। ਉਸਤਾਦ ਜਿਹੋ ਜਿਹਾ ਵੀ ਆ, ਤੁਸੀਂ ਪਹਿਲਾਂ ਬਣਾਉਣ ਤੋਂ ਸੋਚ ਲਓ ਵੀ ਉਸਤਾਦ ਬਣਾਉਣਾ ਜਾਂ ਨਹੀਂ ਬਣਾਉਣਾ। ਬਾਅਦ ਵਿੱਚ ਕਿਸੇ ਉਸਤਾਦ ਦੀ ਮਾੜੀ ਬਦਖੋਈ ਕਰਨ ਨਾਲੋਂ ਚੰਗਾ ਪਹਿਲਾਂ ਤੁਸੀਂ ਪੂਰੀ ਉਹਦੀ ਜਾਣਕਾਰੀ ਲਵੋ, ਉਹਨਾਂ ਬਾਰੇ ਪਤਾ ਕਰੋ। ਆਪਾਂ ਉਸਤਾਦ ਜੀ ਹੁਣਾਂ ਕੋਲ ਕਾਫੀ ਸਾਲ ਹੋ ਗਿਆ, ਆਪਣੀ ਸਟਾਰਟਿੰਗ ਜਿਹੜੀ ਆ ਮਲਵਈਆਂ ਦੀ ਬਾਹਰ ਦੜਿਆਂ ਦੀ ਉਸਤਾਦ ਜੀ ਹੁਣਾਂ ਤੋਂ ਹੋਈ ਆ। ਆਪਾਂ ਨੂੰ ਬਹੁਤ ਬੰਦਿਆਂ ਨੇ ਸਿਖਾਇਆ, ਇਹ ਨਹੀਂ ਗੱਲ ਹੈਗੀ, ਪਰ ਆਪਣੇ ਉਸਤਾਦ ਜੀ ਇਹ ਆ, ਉਸਤਾਦ ਉਸਤਾਦ ਹੀ ਰਹਿਣਾ ਆ, ਠੀਕ ਆ। ਉਸਤਾਦ ਜੀ ਹੁਣਾਂ ਕੋਲ ਜੋ ਪੁੱਛਦੇ ਦੱਸਦੇ ਆ। ਹਰ ਕੋਈ ਤੋੜ ਭੰਨ ਕਰਦਾ, ਜਿਵੇਂ ਉਸਤਾਦ ਨੇ ਦੱਸਿਆ ਹਰ ਸਾਲ ਗੱਡੀ ਦਾ ਨਵਾਂ ਮਾਡਲ ਬਦਲਦਾ ਨਾ, ਉਹ 'ਚ ਤੋੜ ਭੰਨ ਹੁੰਦੀ ਆ, ਮਤਲਬ ਚੇਂਜਿੰਗ ਹੁੰਦੀ ਆ, ਕੁਛ ਬਦਲਦੇ ਆ, ਹਰ ਕੋਈ ਚੇਂਜ ਕਰਦਾ ਆ, ਪਰ ਕੰਪਨੀ ਦਾ ਨਾਂ ਉਹੀ ਰਹਿੰਦਾ ਬਾਈ।
ਉਹ ਕੋਈ ਲਾਈਟਾਂ ਬਦਲਦੇ, ਕੁਛ ਬਦਲਦਾ, ਬਦਲਦੇ ਨੇ। ਹਾਂ,
ਮਰੂਤੀ ਵਾਲਿਆਂ ਨੇ ਮਰੂਤੀ ਦਾ ਨਾਂ ਬਦਲ ਨਹੀਂ ਦੇਣਾ, ਕੰਪਨੀ ਦਾ ਨਾਂ ਉਹੀ ਰਹਿਣਾ, ਉਸਤਾਦ ਉਹੀ ਰਹਿਣਾ ਆ। ਉਹਦੇ ਵਿੱਚ ਤੁਸੀਂ ਉਹਦੀਆਂ ਚੀਜ਼ਾਂ 'ਚ ਤੋੜ ਭੰਨ ਕਰ ਰਹੇ ਹੋ, ਗੱਲ ਸਮਝ ਰਹੇ ਹੋ? ਕਰ ਲਓ, ਕੋਈ ਨਹੀਂ ਰੋਕਦਾ। ਕੰਪਨੀ ਆਪ ਕਹਿੰਦੀ ਆ, ਉਸਤਾਦ ਆਪ ਕਹਿੰਦੇ ਨੇ ਵੀ ਯਾਰ ਤੁਸੀਂ ਆਪ ਮਿਹਨਤ ਕਰੋ, ਜੇ ਕੋਈ ਤੁਹਾਨੂੰ ਲੱਗਦਾ ਚੰਗਾ, ਇਹਦੇ ਵਿੱਚ ਚੇਂਜਿੰਗ ਕਰਕੇ ਤੁਸੀਂ ਕੋਈ ਤੋੜ ਭੰਨ ਕਰਕੇ ਕੋਈ ਚੰਗਾ ਰਿਜ਼ਲਟ ਲੈ ਸਕਦੇ ਹੋ ਤੇ ਲਵੋ। ਹਰ ਉਸਤਾਦ ਇਹ ਕਹਿੰਦਾ ਹੈਗਾ, ਪਰ ਉਸਤਾਦ ਤੋਂ ਪੁੱਛ ਕੇ ਪਰਮਿਸ਼ਨ ਇੱਕ ਵਾਰ ਲੈ ਲਿਆ ਕਰੋ, ਉਸਤਾਦ ਜੀ ਆ ਕਰਨ ਲੱਗੇ ਆ, ਸਲਾਹ ਲੈ ਲਿਆ ਕਰੋ।
ਨਹੀਂ ਨਾ ਮੈਂ
ਸਲਾਹ ਲੈਣੀ ਜਿਹੜੀ ਹੈਗੀ ਆ ਬਹੁਤ ਜ਼ਰੂਰੀ ਆ। ਬਾਕੀ ਆਪਾਂ ਬਾਈ ਹੁਣਾਂ ਦੇ ਨਾਲ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਤੇ ਨਾਲੋਂ ਨਾਲ ਜਿਹੜੀ ਹੈਗੀ ਆ ਗੱਲਬਾਤ ਕਰਦੇ ਆ। ਹੁਣ ਵੱਡੀ ਚੀਜ਼ ਜਿਹੜੀ ਸੀ ਮੇਨ ਐਂਡ ਤੇ ਇਹੀ ਸੀ ਵੀ ਤੁਸੀਂ ਜਿਹੜਾ ਹੈਗਾ ਆ ਖਿਡਾਰ ਆਪ ਕਰਿਆ ਕਰੋ, ਆਪਣੇ ਜਿਹੜੇ ਤਜਰਬੇ ਆ ਨਾਲ ਜ਼ਰੂਰ ਜੋੜਿਆ ਕਰੋ, ਕਿਉਂਕਿ ਉਸਤਾਦ ਜੀ ਹੁਣਾਂ ਨੂੰ ਉਸਤਾਦ ਹੁਣਾਂ ਨੇ ਇਹਨਾਂ ਦੇ ਨੇ ਨਿਹੰਗ ਜੀ ਨੇ ਪਾਣੀ ਦੱਸਿਆ ਸੀ, ਕੁਝ ਗੱਲਾਂ ਦੱਸੀਆਂ। ਹੁਣ ਸਾਰਾ ਸਮਾਂ ਉਸਤਾਦ ਨਾਲ ਨਹੀਂ ਬੈਠਾ ਰਹਿੰਦਾ, ਤੁਸੀਂ ਆਪਣੇ ਹਿਸਾਬ ਨਾਲ ਆਪਣੇ ਕਬੂਤਰ ਨੂੰ ਆਪ ਪਰਖਣਾ ਆ, ਕਿੰਨੇ ਬਦਾਮਾਂ ਤੇ ਉੱਡਦਾ, ਉਹਨੂੰ ਕਿੰਨੀ ਕੁ ਖੁਰਾਕ ਜਿਹੜੀ ਹੈਗੀ ਆ ਸ਼ਾਮ ਤੱਕ ਖਿੱਚ ਜਾਂਦਾ ਆ। ਤੁਸੀਂ ਮੈਂ ਤਿੰਨ ਸਾਲ ਬਾਜ਼ੀਆਂ ਹਰਦਾ ਰਿਹਾ, ਮੈਂ ਤਿੰਨ ਸਾਲ ਤੱਕ ਇੱਕ ਬਾਜੀ ਵੀ ਨਹੀਂ ਜਿੱਤੀ ਸੀ। ਮੈਂ ਚੌਦਾਂ ਤੋਂ ਬਾਹਰ ਛੱਡਣੇ ਸ਼ੁਰੂ ਕੀਤੇ ਸੀ ਤੇ ਅਠਾਰਾਂ ਤੱਕ, ਸੋਰੀ ਚਾਰ ਪੰਜ ਸਾਲ ਹਰਿਆ, ਅਠਾਰਾਂ ਤੱਕ ਮੈਂ ਇੱਕ ਵੀ ਨਹੀਂ ਜਿੱਤਿਆ, ਪਰ ਮੈਂ ਹੌਸਲਾ ਨਹੀਂ ਛੱਡਿਆ, ਮੈਂ ਤੋੜ ਭੰਨ ਕਰਦਾ ਰਿਹਾ, ਕੁਝ ਮੈਂ ਸਿੱਖਦਾ ਰਿਹਾ। ਕਿਉਂਕਿ ਕਈ ਵਾਰ ਇੱਦਾਂ ਹੁੰਦਾ, ਜਿਵੇਂ ਉਸਤਾਦ ਜੀ ਉਹਨਾਂ ਦੱਸਿਆ ਭੁੱਟੋ ਉਸਤਾਦ ਹੁਣੀ ਇੱਕ ਬਾਜੀ ਜਿੱਤੇ, ਮੁੜ ਕੇ ਜਿੱਤੇ ਨਹੀਂ, ਸ਼ਾਇਦ ਕਬੂਤਰਾਂ 'ਚ ਵੀ ਫਰਕ ਹੋਇਆ, ਸਾਨੂੰ ਅਕਲ ਨਹੀਂ, ਨੌਲੇਜ ਨਹੀਂ। ਹੌਲੀ ਹੌਲੀ ਉਹਨਾਂ ਚੀਜ਼ਾਂ ਨੂੰ ਆਪਾਂ ਨੌਲੇਜ ਨੂੰ ਵਧਾਇਆ, ਉਹਨਾਂ ਕਬੂਤਰਾਂ 'ਚ ਬੜੇ। ਹੁਣ ਆਪਾਂ ਕਬੂਤਰ ਬੈਠੇ ਆ, ਕਈ ਵਾਰ ਦੱਸਦੀ ਆ ਵੀ ਇਹ ਕਬੂਤਰ ਬੜਾ ਚੰਗਾ, ਕਈ ਵਾਰ ਬੰਦੇ ਕਹਿੰਦੇ ਯਾਰ ਤੁਸੀਂ ਕਹਿੰਦੇ ਨਾਲੇ ਐਦਾਂ ਪਤਾ ਨਹੀਂ ਲੱਗਦਾ। ਕੁਝ ਕੁ ਕਬੂਤਰ ਹੁੰਦੇ ਆ ਜਿਹੜੇ ਆਪਣੀ ਨਸਲ ਤੋਂ ਜਿਹੜੇ ਪਹਿਚਾਨੇ ਜਾਂਦੇ ਆ।
ਤੇ ਬਾਕੀ ਨਸਲੀ ਕਬੂਤਰ ਜਿਹੜੇ ਹੈਗੇ ਆ, ਉਹੀ ਜਿਹੜੇ ਬਾਜ਼ੀਆਂ ਦੇ ਵਿੱਚ ਬਾਈ ਕੰਮ ਕਰਦੇ ਆ। ਮਾੜਾ ਕਬੂਤਰ ਜਿਹੜਾ ਬਾਜੀ ਨਹੀਂ ਜਿੱਤ ਸਕਦਾ।
ਹੁਣ ਉਹੀ ਕਬੂਤਰ ਦੇ ਭੁੱਟੋ ਦੇ, ਭੁੱਟੋ ਬਾਈ ਦੇ ਪਿਛਲੇ ਸਾਲ ਫੁੱਲ ਉੜੇ ਨੇ।
ਬਿਲਕੁਲ ਜੀ।
ਪੂਰੀਆਂ ਬਾਜ਼ੀਆਂ ਐਨ ਗਰਮੀ ਜਿੱਤੇ ਵਧੀਆ।
ਸਹੀ ਹੈ ਜੀ।
ਉਸ ਟਾਈਮ ਕਬੂਤਰ ਵੀ ਅੰਦਰੋਂ ਸੈੱਟ ਨਾ ਹੋਊ ਜਦ ਤੱਕ ਕੁਛ ਨਹੀਂ ਕਰ ਸਕਦਾ, ਖਿਡਾਰੀ ਵੀ ਕੀ ਕਰੂ।
ਤੇ ਇਸ ਸਾਲ ਕਿੰਨੇ ਕੁ ਬੱਚੇ ਬਣਾ ਲਏ ਉਸਤਾਦ ਜੀ?
ਉਹਨਾਂ ਹੋਊਗਾ ਸੌ ਸਵਾ ਸੌ ਬੱਚਾ ਹੈਗਾ।
ਸੌ ਸਵਾ ਸੌ ਬੱਚਾ ਹੈਗਾ। ਤੇ ਐਂਟਰੀਆਂ ਕਿੰਨੀਆਂ ਕੁ ਆਪਾਂ ਭਰਤੀਆਂ ਜੀ?
ਐਂਟਰੀਆਂ ਤਾਂ ਮੈਂ ਭਰੀਆਂ ਨੇ ਥੋੜ੍ਹੀ ਜਿਹੀਆਂ ਹੀ, ਮੈਂ ਜਾਣਾ ਬਾਹਰ ਨੂੰ।
ਠੀਕ ਹੈ ਜੀ।
ਹਾਂ, ਉਹਦੇ ਕਰਕੇ ਫਿਰ ਮੈਂ ਕਿਹਾ ਕਾਹਨੂੰ ਕੀ ਲੋੜ ਆ।
ਕਿਹੜੇ ਮਹੀਨੇ ਜਾ ਰਹੇ ਬਾਹਰ ਜੀ?
ਮੈਂ ਪਹਿਲਾਂ ਦਸ ਹੀ ਮਹੀਨੇ ਜਾਣਾ ਸੀਗਾ, ਹੁਣ ਦੇਖਦੇ ਹਾਂ ਜੇ ਮਹੀਨਾ ਕੁ ਡੇਢ ਮਹੀਨਾ ਜਾ ਆਊਂਗਾ, ਫਿਰ ਆ ਜਾਊਂਗਾ।
ਹਾਂਜੀ, ਠੀਕ ਹੈ ਜੀ।
ਫਿਰ ਬਾਜ਼ੀਆਂ ਤੋਂ ਬਾਅਦ ਚੱਲ ਜਾਂਗੇ ਵਿੱਚ ਹੀ, ਜਿਵੇਂ ਟਾਈਮ ਲੱਗਿਆ।
ਸਹੀ ਹੈ ਜੀ।
ਹਾਂ।
ਬਾਕੀ ਬਾਈ ਜੀ, ਉਸਤਾਦ ਜੀ ਦੀਆਂ ਗੱਲਾਂ ਕਿੱਦਾਂ ਦੀਆਂ ਲੱਗੀਆਂ? ਕਿਉਂਕਿ ਜਿੰਨੀਆਂ ਨੌਲੇਜ ਦੇ ਸਕਦੇ ਹਾਂ ਵੱਧ ਤੋਂ ਵੱਧ ਖਿਡਾਰੀਆਂ ਨੂੰ ਆਪਾਂ ਦੇਈ ਦੀ ਆ, ਆਪਾਂ ਕਦੇ ਲੁਕਾ ਨਹੀਂ ਰੱਖਿਆ। ਤੇ ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਣਾ। ਇਹ ਪਾਰਟ ਵਨ ਆ, ਪਾਰਟ ਟੂ ਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਕਬੂਤਰ ਦਿਖਾ ਰਹੇ ਹਾਂ ਉਸਤਾਦ ਜੀ ਹੁਣਾਂ ਦੇ। ਤੇ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਨੌਲੇਜ ਦੀਆਂ ਗੱਲਾਂ ਲੈ ਕੇ ਆਉਂਦੇ ਰਹਿੰਦੇ ਆ ਜੀ। ਤੇ ਹੁਣ ਆਪਾਂ ਪਾਰਟ ਟੂ 'ਚ ਤੁਹਾਨੂੰ ਦਿਖਾਉਂਦੇ ਆ ਜੀ ਕਬੂਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੰਨੀ ਕਿੰਨੀ ਤਰੀਕ ਦੀ ਬਾਜੀ ਆ?